ਪੁਰਾਣੇ ਟਾਈਮਾਂ ਦੇ ਵਿੱਚ ਧਰਮ ਤੋਂ ਲਾ ਲਾ ਜਾਂ ਥੋੜ੍ਹਾ ਜ਼ਿਆਦਾ ਸਟਰੋਂਗ ਸੀਗੀਆਂ ਜਿਹੜੀਆਂ ਕੰਟਰੀਆਂ ਦੇ ਵਿੱਚ, ਜਿਵੇਂ ਉਹ ਇਹ ਚੀਜ਼ ਨੂੰ ਬਹੁਤ ਸਟ੍ਰਿਕਟਲੀ ਦੇਖਦੀਆਂ ਸੀ।
ਹਾਂਜੀ।
ਈਵਨ ਜਿਹੜੀਆਂ ਦਸ ਵਰਲਡ ਦੀਆਂ ਇਹੋ ਜਿਹੀਆਂ ਕੰਟਰੀਆਂ ਸੀਗੀਆਂ ਜਿੱਥੇ ਤਾਂ ਡੈਥ ਪੈਨਲਟੀ ਸੀਗੀ ਇਹ ਚੀਜ਼ਾਂ ਤੇ। ਜਿਹੜੀ ਅਮਰੀਕਾ ਦੀ ਜਿਹੜੀ ਸੁਪਰੀਮ ਕੋਰਟ ਨੇ ਦੋ ਹਜ਼ਾਰ ਸੋਲਾਂ I think ਔਰ ਚੌਦਾਂ, ਉਹਦੇ ਵਿੱਚ ਉਹਨੂੰ ਜਿਹੜਾ ਸੇਮ ਸੈਕਸ ਮੈਰਿਜ ਆ ਉਹਨੂੰ ਲੀਗਲਾਈਜ਼ ਕਰਤਾ, ਜਿਵੇਂ ਉਹਨੂੰ ਪ੍ਰਵਾਨਗੀ ਦੇਤੀ, ਹੈ ਨਾ।
ਹਾਂਜੀ। ਦੋ ਹਜ਼ਾਰ ਸੋਲਾਂ ਦਾ ਅਸੀਂ ਚੈੱਕ ਕੀਤਾ ਸੀ, ਉਹਦੇ 'ਚ ਦਸ ਮਿਲੀਅਨ ਤੱਕ ਡਾਲਰ, ਦਸ ਮਿਲੀਅਨ ਡਾਲਰ ਇਨਵੈਸਟ ਕੀਤਾ ਗਿਆ ਇਹਦੀ ਫੰਡਿੰਗ 'ਚ ਐਲ ਜੀ ਬੀ ਟੀ ਨੂੰ ਪ੍ਰਮੋਟ ਕਰਨ ਵਾਸਤੇ।
ਹੂੰ ਹਾਂ ਹਾਂ ਪ੍ਰਮੋਟ ਕਰਨ ਲਈ, ਹਾਂ।
ਹਾਂਜੀ। ਤੇ ਇਹਨਾਂ ਨੇ ਜਦੋਂ ਲੀਗਲਾਈਜ਼ ਜਿਹੜਾ ਆਨਲਾਈਨ ਪਹਿਲਾਂ ਕੀਤਾ ਸੀ, ਜੇ ਮੰਨ ਲਓ ਆਪਾਂ ਕੋਈ ਵੀ ਫਾਰਮ ਭਰਦੇ ਸੀ ਜਾਂ ਕੁਝ ਵੀ ਸੀਗਾ, ਤਾਂ ਉਹਦੇ 'ਚ ਆਪਾਂ ਨੂੰ ਜੈਂਡਰ ਦੀ ਆਪਸ਼ਨ ਮੇਲ ਜਾਂ ਫੀਮੇਲ ਆਉਂਦੀ ਹੁੰਦੀ ਸੀ।
ਹੂੰ ਹਾਂ ਹਾਂਜੀ,
ਤਾਂ ਦੋ ਹਜ਼ਾਰ ਸੋਲਾਂ 'ਚ ਆਸਟ੍ਰੇਲੀਅਨ ਗਵਰਨਮੈਂਟ ਨੇ ਟਰਾਇਲ ਕਰਕੇ ਉਹਦੇ 'ਚ, ਹਾਂ, ਸੈਂਸਸ ਦੇ ਵਿੱਚ ਕੀਤਾ, ਤੇ ਉਹਦੇ 'ਚ ਉਹਨਾਂ ਨੇ ਕੀ ਕੀਤਾ, ਅਦਰ ਦੀ ਆਪਸ਼ਨ ਪਾਤੀ ਆ।
ਸੈਂਸਸ ਦੇ ਵਿੱਚ, ਹਾਂਜੀ।
ਹੂੰ ਹੂੰ
ਉਹ ਬਹੁਤ ਵੱਡੀਆਂ ਸਟ੍ਰੈਟਜੀਆਂ ਉਹਦੇ ਪਿੱਛੇ ਵੀ, ਹੈ ਨਾ। ਜਿਹੜੇ ਕੰਪਨੀਆਂ ਮੂਹਰੇ ਆ ਕੇ, ਜਿਵੇਂ ਫੋਰਡ ਦੀ ਗੱਲ ਕਰੀਏ, ਫੋਰਡ ਹਰੇਕ ਸਾਲ ਬੈਂਕਰਪਸੀ ਦਾ ਨੇੜ ਹੁੰਦਾ ਵਾ ਅਮਰੀਕਾ ਦੇ ਵਿੱਚ।
ਹਾਂਜੀ। ਹੂੰ ਹੂੰ
ਜਿਹੜੇ ਬੰਦੇ ਉੱਥੇ ਰਹਿੰਦੇ ਉਹਨਾਂ ਨੂੰ ਪਤਾ ਵੀ ਉਹਨਾਂ ਨੂੰ ਕਿੰਨੀ ਜ਼ਿਆਦਾ ਫੰਡਿੰਗ ਮਿਲਦੀ ਆ ਹਰੇਕ ਸਾਲ ਗੌਰਮੈਂਟ ਵੱਲੋਂ ਤੇ ਰੱਖਣ ਲਈ।
ਹੂੰ ਹੂੰ ਹਾਂਜੀ।
ਤੇ ਉਹ ਚੀਜ਼ਾਂ ਕਰਕੇ ਹੌਲੀ ਹੌਲੀ ਉਹਨਾਂ ਦੇ ਸਿਰ ਦੇ ਉੱਤੇ ਇਹਨਾਂ ਨੇ ਸ਼ੁਰੂ ਕਰਕੇ ਫਿਰ ਉਹ ਦੇਖਦੇ ਆ ਵੀ ਇਹਨਾਂ ਦੀ ਜਿੱਥੇ ਇਹਨਾਂ ਦੀ ਲੋੜ ਕਿੱਥੇ ਆ ਇਹਨਾਂ ਨੂੰ ਵਰਤਣ ਦੀ, ਉਹ ਜਿਹੀ ਜਗ੍ਹਾ ਵਰਤੀ ਜਾਂਦੀ।
ਹਾਂ, ਨਹੀਂ ਸਹੀ ਆ। ਹਾਂਜੀ।
ਜਿਵੇਂ ਹ- ਇਕੱਲੀ ਵਿਕਟੋਰੀਆ ਨਹੀਂ, ਜਿੰਨੀਆਂ ਵੀ ਸਟੇਟਾਂ ਆਸਟ੍ਰੇਲੀਆ ਦੀਆਂ, ਉਹ ਆਪਦੇ ਪੱਧਰ ਤੇ ਉਹਨਾਂ ਨੇ ਕਮਿਸ਼ਨ ਬਣਾਏ ਹੋਏ ਆ ਵੀ ਉਹਨਾਂ ਦੇ ਜਿਹੜੇ ਉੱਦਾਂ ਦੇ ਉੱਦ ਜਿਹੜੇ ਇਸ 'ਚ ਆ ਰਹੇ ਆ ਤੇ ਉਹ ਉਹਨਾਂ ਸਕੂਲਾਂ ਵਿੱਚ ਸੇਫ ਪੜ੍ਹ ਸਕਣ, ਵੀ ਉਹਨਾਂ ਨੂੰ ਕੁਛ ਨਾ ਕਹਿਣ, ਵੀ ਉਹਨਾਂ ਨੂੰ ਸਪੋਰਟ ਕਰ ਰਹੀ ਆ ਜਿਵੇਂ ਗੌਰਮੈਂਟ ਬੈਕ ਐਂਡ ਦੇ ਉੱਤੇ।
ਹਾਂਜੀ। ਹੂੰ ਹੂੰ ਹਾਂਜੀ। ਹੂੰ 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 ਹੂੰ
ਕੁਛ ਜਿਹੜੇ ਆਹ ਫਿਲਮਾਂ ਵਾਲੇ ਕਰੈਕਟਰ ਲੈ ਕੇ ਆ ਰਹੇ ਆ, ਜਦੋਂ ਕੋਈ ਲੈ ਕੇ ਆ ਕੇ ਮੇਰੇ ਵਰਗਾ ਪੋਡਕਾਸਟ 'ਚ ਕੋਈ ਆਉਂਦਾ ਪ੍ਰਮੋਸ਼ਨ ਕਰਾਉਣ, ਮੈਨੂੰ ਐਂ ਹੁੰਦਾ ਮੇਰੇ ਚਾਰ ਵਿਊ ਆ ਜਾਣਗੇ।
ਹਾਂਜੀ ਹਾਂ। ਹੂੰ ਹਾਂ।
ਮੈਂ ਆਪਦਾ ਪਰਸਨਲੀ ਸੋਚਿਆ ਉੱਥੇ ਵਿਊ, ਐਂ ਨਹੀਂ ਦੇਖਿਆ ਵੀ ਇਹ ਪੰਜਾਬ ਲਈ ਜਾਂ ਗਾਂਹ ਵਾਲੀ ਫਿਊਚਰ ਲਈ ਕਿੰਨਾ ਮਾੜਾ, ਵੀ ਉਹੋ ਜਿਹੇ ਬੰਦਿਆਂ ਨੂੰ ਸਵਾਲ ਵੀ ਕੀਤੇ ਜਾਣੇ ਚਾਹੀਦੇ ਆ ਵੀ ਇਹ ਚੀਜ਼ਾਂ ਸੀਗੀਆਂ ਪਰ ਇਹ ਇੰਨੀਆਂ ਨਹੀਂ ਸੀਗੀਆਂ ਜਿੰਨੀਆਂ ਇਹਨਾਂ ਨੂੰ ਲੈ ਕੇ ਹਾਈਲੀ ਲੈ ਕੇ ਆ ਰਹੇ ਹੋ ਤੁਸੀਂ ਹੈ ਨਾ ਫਿਲਮ ਚਲਾਉਣ ਵਾਸਤੇ।
ਕੀ ਹਾਂ। ਹਾਂਜੀ ਹਾਂ, ਇਕੱਲੀ ਫਿਲਮ ਚਲਾਉਣ ਵਾਸਤੇ ਉਹਨਾਂ ਨੂੰ ਹਾਈਲਾਈਟ ਕਰ ਰਹੇ ਹੋ।
ਹਾਂ,
ਹਾਂਜੀ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਅੰਮ੍ਰਿਤਪਾਲ ਸਿੰਘ ਤੁਹਾਡਾ ਸਵਾਗਤ ਕਰਦਾ ਸਾਡੇ ਚੈਨਲ TENX punjabi ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਅਸੀਂ ਰਿਵਰਸ ਮਾਈਗ੍ਰੇਸ਼ਨ ਤੇ ਪੋਡਕਾਸਟ ਕਰਦੇ ਰਹਿੰਦੇ ਹਾਂ, ਤੇ ਨਾਲ ਦੀ ਨਾਲ ਅਸੀਂ ਜਿਹੜੇ ਰਿਵਰਸ ਮਾਈਗ੍ਰੇਸ਼ਨ ਹੋਣ ਦੇ ਕਾਰਨ ਬਣਦੇ ਨੇ ਉਹਨਾਂ ਤੇ ਵੀ ਗੱਲਬਾਤ ਖੁੱਲ੍ਹ ਕੇ ਕਰਦੇ ਰਹਿੰਦੇ ਹਾਂ। ਤੇ ਉਹਨਾਂ ਮੁੱਦਿਆਂ ਚੋਂ ਹੀ ਅੱਜ ਅਸੀਂ ਜਿਹੜਾ ਤੁਹਾਡੇ ਲਈ ਮੁੱਦਾ ਲੈ ਕੇ ਆਏ ਹਾਂ ਉਹ L G B T Q ਦਾ ਮੁੱਦਾ, ਜਿਹੜਾ ਕਿ ਸਾਡੀ ਕਮਿਊਨਿਟੀ ਲਈ ਬਹੁਤ ਹੀ ਸੈਂਸਿਟਿਵ ਮੁੱਦਾ ਤੇ ਗੰਭੀਰ ਮੁੱਦਾ ਵੀ ਆ, ਕਿਉਂਕਿ ਇਹ ਇੱਥੇ ਬਹੁਤ ਵੱਡੇ ਪੱਧਰ ਤੇ ਬਾਹਰਲੇ ਦੇਸ਼ਾਂ 'ਚ ਚੱਲ ਰਿਹਾ। ਤੇ ਨਾਲ ਦੀ ਨਾਲ ਕੀ ਹੋ ਰਿਹਾ ਵੀ ਸਾਡੀ ਕਮਿਊਨਿਟੀ ਇਹਦੇ ਤੇ ਉਵੇਂ ਖੁੱਲ੍ਹ ਕੇ ਗੱਲ ਵੀ ਨਹੀਂ ਕਰ ਰਹੀ, ਤੇ ਵੀ ਇਹ ਨਹੀਂ ਦੇਖ ਰਹੇ ਵੀ ਸਾਨੂੰ ਇਹਦੇ ਅੱਗੇ ਜਾ ਕੇ ਕੀ ਕੀ ਸਿੱਟੇ ਵੀ ਭੁਗਤਣੇ ਪੈ ਸਕਦੇ ਨੇ। ਤੇ ਅਸੀਂ ਆਪਦੀ ਸਮਝ ਮੁਤਾਬਿਕ ਜਿੰਨੀ ਕੁ ਅਸੀਂ ਰਿਸਰਚ ਕੀਤੀ ਹੈ ਇਸ ਚੀਜ਼ 'ਤੇ, ਅਸੀਂ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਾਂਗੇ, ਤੇ ਮੇਰਾ ਸਾਥ ਦੇਣਗੇ ਵੀਰ ਅਮਨਦੀਪ ਸਿੰਘ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਅੰਮ੍ਰਿਤਪਾਲ, ਕਿੱਦਾਂ? ਠੀਕ ਠਾਕ?
ਠੀਕ ਹੈ ਜੀ, ਠੀਕ ਹੈ। ਹਾਂਜੀ।
ਹਾਂਜੀ, ਇਹ ਬਹੁਤ ਜ਼ਰੂਰੀ ਮੁੱਦਾ ਸੀਗਾ, ਗੱਲ ਕਰਨੀ ਬਣਦੀ ਸੀਗੀ ਇਹਦੇ ਉੱਤੇ, ਕਿਉਂਕਿ ਵਨ ਆਫ ਬਿਗੇਸਟ ਰੀਜ਼ਨ ਆ ਜਿਹੜਾ ਬੰਦਾ ਆਪਣਾ ਰਿਵਰਸ ਮਾਈਗ੍ਰੇਸ਼ਨ ਦਾ ਨਾ।
ਹਾਂਜੀ, ਬਹੁਤ ਵੱਡਾ ਕਾਰਨ ਆ। ਹਾਂਜੀ ਬਾਈ।
ਸਾਰੇ ਬੰਦੇ ਆ ਜਿਹੜੇ ਉਹ ਪੈਸੇ ਕਰਕੇ ਨਹੀਂ ਮੁੜਦੇ ਹਨਾ, ਉਹ ਜਿਹੜੇ ਬੰਦੇ ਨੂੰ ਕਲੋਜ਼ਲੀ ਦੇਖਦੇ ਆ ਨਾ ਕਿ ਉਹ ਉਹਨਾਂ ਨੂੰ ਪਤਾ ਲੱਗਦਾ ਵੀ ਇਹਦੇ ਕੀ ਇਹਦੇ ਇਫੈਕਟ ਹੋ ਸਕਦੇ ਆ ਨੈਕਸਟ ਜਨਰੇਸ਼ਨ ਦੇ ਉੱਤੇ ਵੀ, ਕਿਉਂਕਿ ਚਾਹੇ ਇਹ ਚੀਜ਼ ਪੰਜਾਬ 'ਚ ਆ ਜੇ ਪਿੱਛੇ, ਪਰ ਉੱਥੇ ਕੰਟਰੋਲੇਬਲ ਹੈਗੀ ਆ ਚੀਜ਼।
ਹੂੰ। ਹਾਂਜੀ। ਹੂੰ ਹੂੰ ਹੂੰ
ਇਹਨੂੰ ਆਪਾਂ ਟਰਾਈ ਕਰਾਂਗੇ ਡੀਪਲੀ ਸਾਰੀਆਂ ਗੱਲਾਂ ਵੀ ਕਿੱਥੋਂ ਸਟਾਰਟ ਹੋਇਆ ਹਨਾ ਹਨਾ।
ਹਾਂ, ਆਪਾਂ ਸ਼ੁਰੂ ਕਰਾਂਗੇ ਵੀ ਇਹ ਕਿਵੇਂ ਦਾ ਇਹਨਾਂ ਨੇ ਲੀਗਲਾਈਜ਼ ਕੀਤਾ, ਕਿੱਥੋਂ ਸ਼ੁਰੂ ਹੋਇਆ, ਕਿਵੇਂ ਇਹਨਾਂ ਦੀ ਫੰਡਿੰਗ ਫੰਡਿੰਗ ਹੁੰਦੀ ਆ, ਵੀ ਐਡੇ ਵੱਡੇ ਪੱਧਰ ਤੇ ਇਹਨਾਂ ਦੇ ਪ੍ਰੋਟੈਸਟ ਹੋਣੇ ਤੇ ਉਹਨਾਂ ਨੂੰ ਵੱਡਾ ਹੰਗਾਰਾ ਮਿਲਣਾ, ਹਨਾ, ਵੀ ਉਹ ਸਾਰੀਆਂ ਚੀਜ਼ਾਂ ਆਪਾਂ ਦੇਖਾਂਗੇ।
ਹਾਂ ਹਾਂ
ਫਿਰ ਆਪਾਂ ਦੇਖਾਂਗੇ ਵੀ ਆਪਣੀ ਕਮਿਊਨਿਟੀ ਕਿਵੇਂ ਰਿਐਕਟ ਕਰ ਰਹੀ ਹੈ ਉਸ ਚੀਜ਼ ਤੇ।
ਹਾਂ, ਜ਼ਰੂਰ ਇਹ ਚਾਹੀਦੀ ਆ ਸਾਰੇ ਸਟੈਪ ਬਾਏ ਸਟੈਪ। ਜਦੋਂ ਇਹਦੀ ਸਟਾਰਟਿੰਗ ਹੁੰਦੀ ਆ ਅੰਮ੍ਰਿਤਪਾਲ ਹੈ ਨਾ, ਜਿੰਨਾ ਕੁ ਆਪਾਂ ਸਰਚ ਕਰਿਆ ਵਾ ਇਹਦੇ ਬਾਰੇ ਵੀ ਇਹ ਪੁਰਾਣੇ ਸਮਿਆਂ ਤੋਂ ਕਹਿ ਲਈਏ ਜਿਵੇਂ ਹੈ ਨਾ, ਇਹਦੀ ਡਿਮਾਂਡ ਜੀ ਲੋਕਾਂ ਇਹ ਇਹ ਜਿਹੜੇ ਕਰੈਕਟਰ ਸੀਗੇ ਆਪਣੇ ਆਪਾਂ ਪੰਜਾਬ 'ਚ ਦੇਖਿਆ ਥੋੜ੍ਹੇ ਸੀਗੇ, ਬਾਹਰ ਵੀ ਸੀ ਇਹ ਜਿਹੇ ਸੀਗੇ ਬੰਦੇ ਜਿਵੇਂ ਥੋੜ੍ਹੇ ਜਿਹੇ ਜਿਹੜੇ ਇੱਦਾਂ ਦੇ ਹੁੰਦੇ ਆ, ਜਿਵੇਂ ਦੁਨੀਆ ਦੂਜੇ ਬੰਦਿਆਂ ਨਾਲੋਂ ਅਲੱਗ ਦਿਖਦੇ ਆ ਜਿਹੜੇ ਹੈ ਨਾ, ਪਰ ਉਹਨਾਂ ਨੂੰ ਐਡੀ ਕੋਈ ਮਾ ਮਾਨਤਾ ਜੀ ਵਾਲਾ ਚੱਕਰ ਨਹੀਂ ਸੀ ਨਾ ਤਾਂ ਉਹਨਾਂ ਨੂੰ ਕੋਈ ਆਪਾਂ ਦੇਖਿਆ ਵੀ ਬਾਹਲਾ ਤੰਗ ਪਰੇਸ਼ਾਨ ਹੁੰਦਾ, ਆਪਾਂ ਕਿੰਨੇ ਕੁ ਉੱਥੇ ਦੇਖਦੇ ਹੀ ਹਾਂ ਹੈ ਨਾ, ਪਿੰਡਾਂ 'ਚ ਵੀ ਇੱਕ ਅੱਧਾ ਬੰਦਾ ਜਾਂ ਕਈ ਵਾਰੀ ਹੁੰਦਾ ਸੀਗਾ ਨਾ ਜਿਹੜਾ ਦੂਜਿਆਂ ਨੂੰ ਅਲੱਗ ਜਿਹਾ ਤੁਰਦਾ ਜਾਂ ਜਾਂ ਹੋਰ ਉਹਦੇ ਕੁਛ ਹੈ ਨਾ ਬਿਹੇਵੀਅਰ ਹੋਰ ਸੀਗਾ, ਪਰ ਇਹਦੀ ਡਿਮਾਂਡ ਜੀ ਉੱਠਦੀ ਰਹਿੰਦੀ ਸੀ।
ਹਾਂਜੀ ਹਾਂ। ਹਾਂਜੀ। ਹਾਂਜੀ। ਹੂੰ ਹੂੰ। ਹਾਂਜੀ ਹਾਂਜੀ। ਹੂੰ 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 ਹੂੰ
ਪਰ ਜਿਹੜੀ ਪੁਰਾਣੇ ਟਾਈਮਾਂ ਦੇ ਵਿੱਚ ਧਰਮ ਤੋਂ ਲਾ ਲਾ ਜਾਂ ਥੋੜ੍ਹਾ ਜ਼ਿਆਦਾ ਸਟਰੋਂਗ ਸੀਗੀਆਂ ਜਿਹੜੀਆਂ ਕੰਟਰੀਆਂ ਦੇ ਵਿੱਚ ਜਿਵੇਂ, ਉਹ ਇਹ ਚੀਜ਼ ਨੂੰ ਬਹੁਤ ਸਟ੍ਰਿਕਟਲੀ ਦੇਖਦੀਆਂ ਸੀ।
ਹਾਂਜੀ।
ਈਵਨ ਜਿਹੜੀਆਂ ਦਸ ਵਰਲਡ ਦੀਆਂ ਇਹੋ ਜਿਹੀਆਂ ਕੰਟਰੀਆਂ ਸੀਗੀਆਂ ਜਿੱਥੇ ਤਾਂ ਡੈਥ ਪੈਨਲਟੀ ਸੀਗੀ ਇਹ ਚੀਜ਼ਾਂ 'ਤੇ, ਜੇ ਕੋਈ ਇੱਦਾਂ ਦਾ, ਹਾਂ ਜੇ ਕੋਈ ਇੱਦਾਂ ਦਾ ਜਿਵੇਂ ਕੋਈ ਐਂ ਦਿਖਦਾ ਸੀਗਾ ਵੀ ਇਹ ਚੀਜ਼ ਨੂੰ ਪੁਆਇੰਟ ਆਊਟ ਕਰ ਰਿਹਾ, ਪ੍ਰਮੋਟ ਕਰਦਾ ਵਾ ਜਾਂ ਇੱਦਾਂ ਦਾ ਕਰੈਕਟਰ ਆ ਉਹਨੂੰ ਵੀ, ਜਿਵੇਂ ਈਵਨ ਇਰਾਨ, ਇਰਾਕ, ਜਿਹੜੇ ਸਾਊਦੀ ਆ, ਜਿਹੜੇ ਜਿਵੇਂ ਕਹਿ ਦਈਏ ਮਿਡਲ ਈਸਟ ਦੇ ਵਿੱਚ ਕਹਿ ਲਾ, ਜਿਵੇਂ ਜ਼ਿਆਦਾ ਕੰਟਰੀਆਂ ਜਿਹੜੀਆਂ ਆਉਂਦੀਆਂ ਮੁਸਲਿਮ ਕੰਟਰੀਆਂ ਕਹਿ ਲਾ, ਜਿਵੇਂ ਉਹ ਇੰਨਾ ਸੀਰੀਅਸ ਲੈਂਦੇ ਸੀਗੇ।
ਵੀ ਜੇ ਕੋਈ ਇੱਧਰ ਨੂੰ ਤੁਰਦਾ ਸੀ। ਠੀਕ ਹੈ। ਵੀ ਪ੍ਰਮੋਟ ਕਰਦਾ ਸੌਰਟ ਆਫ। ਹਾਂਜੀ, ਸਾਊਦੀ ਅਰੇਬੀਆ। ਹਾਂਜੀ ਹਾਂਜੀ। ਹਾਂਜੀ।
ਪਰ ਓਵਰ ਦਾ ਟਾਈਮ ਜਦੋਂ ਇਹ ਚੀਜ਼ਾਂ ਹੁਣ ਇੱਕ ਹੈ ਤਾਂ ਇਹ ਮੁੱਦਾ ਹੀ ਆ ਜਿਵੇਂ ਹੁਣ ਆਪਾਂ ਕਹਿ ਦਈਏ, ਕਿਉਂਕਿ ਬਾਹਰਲੀਆਂ ਵੈਸਟਰਨਾਈਜ਼ ਕੰਟਰੀਆਂ ਕੋਲੇ ਵੀ ਇਹਨਾਂ ਦੇ ਲੋਕਾਂ ਨੂੰ ਕਿਵੇਂ ਇਹਨਾਂ ਨੇ ਡਿਵੋਟ ਕਰਕੇ ਰੱਖਣਾ ਵਾ।
ਨਹੀਂ ਸਹੀ। ਹਾਂਜੀ। ਹੂੰ ਹੂੰ ਹੂੰ
ਹੁਣ ਇਹਨਾਂ ਨੂੰ ਲੱਗਦਾ ਜਿਵੇਂ ਕਹਿ ਲਈਏ ਸਹੀ ਟਾਈਮ 'ਤੇ ਇਹਨਾਂ ਨੇ ਚੌਕਾ ਮਾਰਿਆ ਉਹ ਚੀਜ਼ ਨੂੰ, ਬਈ ਜਿਹੜੀ ਅਮਰੀਕਾ ਦੀ ਜਿਹੜੀ ਸੁਪਰੀਮ ਕੋਰਟ ਨੇ two thousand sixteen I think ਔਰ ਫੋਰਟੀਨ, ਉਹਦੇ ਵਿੱਚ ਉਹਨੂੰ ਜਿਹੜਾ ਸੇਮ ਸੈਕਸ ਮੈਰਿਜ ਆ ਉਹਨੂੰ ਲੀਗਲਾਈਜ਼ ਕਰਤਾ, ਜਿਵੇਂ ਉਹਨੂੰ ਪ੍ਰਵਾਨਗੀ ਦੇਤੀ ਹੈ ਨਾ ਸੁਪਰੀਮ ਕੋਰਟ ਨੇ।
ਹੂੰ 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 ਹੂੰ। ਹਾਂਜੀ। ਅੱਛਾ, ਸੁਪਰੀਮ ਕੋਰਟ ਨੇ। ਹਾਂਜੀ
ਉਦੋਂ ਬਾਅਦ ਦੇ ਵਿੱਚ ਜਿਵੇਂ ਇਹ ਚੀਜ਼ ਨੂੰ ਜ਼ਿਆਦਾ ਹੰਗਾਰਾ ਮਿਲਿਆ, ਜਦੋਂ ਸੁਪਰੀਮ ਕੋਰਟ ਨੇ ਉਹ ਚੀਜ਼ ਨੂੰ ਮਾਨਤਾ ਦਿੱਤੀ ਤਾਂ ਲੋਕ ਖੁੱਲ੍ਹ ਕੇ ਆਉਣ ਲੱਗ ਗਏ, ਰੈਲੀਆਂ ਕਰਨ ਲੱਗ ਗਏ, ਹੋਰ ਇਹ ਚੀਜ਼ਾਂ ਜਿਵੇਂ ਈਵਨ ਜਦੋਂ ਇਹ ਚੀਜ਼ਾਂ ਸਟਾਰਟ ਹੋਈਆਂ, ਜਿਹੜੀਆਂ ਵਧੀਆ ਟੋਪ ਕਲਾਸ ਜਿਹੜੀਆਂ ਜਿਵੇਂ ਕੰਪਨੀਆਂ, ਉਹਨਾਂ ਨੇ ਵੀ ਫੰਡਿੰਗ ਵੀ ਕੀਤੀ, ਜਿਹੜੀ ਤੋਂ ਆਪਾਂ ਫੰਡਿੰਗ ਦੀ ਗੱਲ ਕਰ
ਹਾਂਜੀ। ਜਿਹੜੀ ਆਪਾਂ ਪੜ੍ਹੀ ਸੀ ਵੀ ਉਹ ਐਂ ਲਾ ਲਓ ਵੀ ਦੋ ਹਜ਼ਾਰ ਸੋਲਾਂ ਦਾ ਅਸੀਂ ਚੈੱਕ ਕੀਤਾ ਸੀ, ਉਹਦੇ 'ਚ ਦਸ ਮਿਲੀਅਨ ਤੱਕ ਡਾਲਰ, ਦਸ ਮਿਲੀਅਨ ਡਾਲਰ ਇਨਵੈਸਟ ਕੀਤਾ ਗਿਆ ਇਹਦੀ ਫੰਡਿੰਗ 'ਚ, ਐਲ ਜੀ ਬੀ ਟੀ ਨੂੰ ਪ੍ਰਮੋਟ ਕਰਨ ਵਾਸਤੇ।
ਹੂੰ ਹਾਂ ਹਾਂ ਪ੍ਰਮੋਟ ਕਰਨ ਲਈ, ਹਾਂ ਵੀ ਜਿਹੜੀਆਂ ਈਵਨ ਇਹ 'ਚ ਜੂਇਸ਼ ਫੈਡਰੇਸ਼ਨ ਵੀ ਜਿਹੜੀਆਂ ਸੀਗੀਆਂ ਜਾਂ ਹੋਰ, ਹਾਂ ਹਾਂ ਇੰਗਲਿਸ਼, ਹਾਂ ਹਾਂ ਵੀ ਕਿਉਂਕਿ ਆਪਾਂ ਇਹ ਨਹੀਂ ਜਿਵੇਂ ਉਦੋਂ ਤੋਂ ਫੰਡਿੰਗ ਹੋਣ ਲੱਗ ਗਈ, ਜਿਵੇਂ ਉਦੋਂ ਬਾਅਦ ਇਹ ਇੱਕਦਮ ਇੰਨਾ ਰਾਈਜ਼ ਕਰਿਆ ਕਿਉਂਕਿ ਵੈਲ ਪਲੈਨਡ ਸੀਗਾ।
ਹਾਂਜੀ ਹਾਂ। ਜੋਇਸ ਸੀਗੀਆਂ, ਇੰਗਲਿਸ਼ ਕੰਪਨੀ ਸੀਗੀਆਂ, ਹਾਂਜੀ ਹਾਂ, ਜਿਹੜੀ ਕਿ ਵੱਡੀਆਂ ਫਰਮਾਂ ਨੇ, ਐ ਨਹੀਂ ਵੀ ਛੋਟੇ ਮੋਟੀਆਂ ਕੰਪਨੀਆਂ। ਹਾਂਜੀ। ਹੂੰ ਹੂੰ।
ਹੁਣ ਇਹ ਹਰ ਇੱਕ ਆਪਾਂ ਨੂੰ ਕੋਰਨਰ ਦੇ ਵਿੱਚ ਵਰਲਡ ਦੇ ਵਿੱਚ ਦਿਖਣ ਲੱਗ ਗਈ ਇਹ ਚੀਜ਼।
ਦਿਖਦੀ ਹੈ ਚੀਜ਼, ਹਾਂਜੀ ਹਾਂ।
ਜਿਵੇਂ ਇਹਦੀ ਬੈਕ ਪਲੈਨਿੰਗ ਤਾਂ ਬਹੁਤ ਟਾਈਮ ਦੀ ਚੱਲਦੀ ਆ ਰਹੀ ਸੀਗੀ ਜਿਵੇਂ, ਪਰ ਜੇ ਆਪਾਂ ਦੇਖੀਏ ਇਹ ਜਿਹੜੀ ਇੱਥੋਂ ਦੀ ਕਮਿਊਨਿਟੀ ਆ, ਜਿਵੇਂ ਜਦੋਂ ਆਪਾਂ ਦੇਖਦੇ ਸੀਗੇ ਵੀ ਸਿੰਗਲ ਪੇਰੈਂਟ ਰਹਿੰਦੇ ਆ ਜਾਂ ਲੋਕ ਜਾਂ ਮਾਂ ਪਿਓ ਨਾਲ ਜਵਾਕ ਅਲੱਗ ਲੱਗਦੇ ਆ, ਆਪਾਂ ਨੂੰ ਇੱਕ ਉੱਥੇ ਤੱਕ ਹੀ ਆਪਾਂ ਨੂੰ ਅਨਐਕਸੈਪਟੇਬਲ ਜਿਹਾ ਲੱਗਦਾ ਸੀ
ਵੀ ਆਪਣੇ ਲਈ, ਆਪਣੀ ਕਮਿਊਨਿਟੀ ਲਈ ਤਾਂ ਵੱਡੀ ਗੱਲ ਸੀ ਵੀ ਹਾਂ ਵੀ ਐਂ ਕਿਵੇਂ ਹਨਾ ਕੋਈ ਕਿਸੇ ਨੂੰ ਪਾਲ ਸਕਦਾ, ਕੱਲੀ ਮਾਂ ਜਾਂ ਕੱਲਾ ਪਿਓ।
ਪਰ ਉਹ ਚੀਜ਼ ਨੂੰ ਇਹਨਾਂ ਨੇ ਜਾਂ ਕਹਿ ਲਾ ਵੀ ਜਿਵੇਂ ਹੁਣ ਪਾਪੂਲੇਸ਼ਨ ਗਰੋਥ ਹੋ ਰਹੀ ਆ ਵਰਲਡ ਦੀ, ਜਿਵੇਂ ਜਿਹੜੇ ਹੁੰਦੀਆਂ ਜਿਵੇਂ ਰੋਥਚਾਈਲਡ ਫੈਮਿਲੀ ਦੀਆਂ ਨਾਂ ਜ਼ਿਆਦਾ ਆਉਂਦੇ ਹੈਗੀਆਂ ਗੱਲਾਂ ਦੇ ਵਿੱਚ, ਵੀ ਉਹਨਾਂ ਦੀ ਜਿਵੇਂ ਇਹ ਸਟ੍ਰੈਟਜੀ ਆ ਵੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਨੂੰ ਕਿਵੇਂ ਡਿਸਟਰੈਕਟ ਕੀਤਾ ਜਾਵੇ, ਕਨਫਿਊਜ਼ ਕਰਿਆ ਜਾਵੇ, ਜਿਵੇਂ ਜਿਹੜੇ ਜਿਵੇਂ ਉਹਨਾਂ ਦੇ ਮਾਈਂਡ ਇਦਾਂ ਕਰ ਦੇਣ ਵੀ ਉਹ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਸੋਚ ਨਾ ਸਕਣ ਕਿ ਕੰਪੀਟੀਸ਼ਨ ਘੱਟ ਜਾਵੇ।
ਹੂੰ ਹੂੰ
ਵੀ ਜਿਹੜੇ ਸੈਂਸਿਟਿਵ ਬੰਦੇ ਆ ਉਹ ਇਮੋਸ਼ਨਲ ਹੁੰਦੇ ਆ ਬਈ ਉਹ ਇਮੋਸ਼ਨਲ ਬੰਦਾ ਹੀ ਕੁਝ ਵਧੀਆ ਕਰਨ ਦਾ ਸੋਚੂਗਾ।
ਹੁੰਦੇ ਆ, ਹਾਂਜੀ ਹਾਂ, ਸਹੀ ਹੈ ਜੀ।
ਦੂਜੇ ਤਾਂ ਸਟ੍ਰਿਕਟ ਮਾਈਂਡ ਹੋਣਗੇ, ਉਹ ਜਿੱਧਰ ਨੂੰ ਚੱਲਣਗੇ ਉੱਧਰ ਨੂੰ ਚੱਲਣਗੇ ਨਾ।
ਹਾਂਜੀ।
ਵੀ ਉਹੋ ਜਿਹੇ ਬੰਦਿਆਂ ਨੂੰ ਪਹਿਲਾਂ ਪਹਿਲਾਂ ਤੋਂ ਹੀ ਉਲਝਾ ਕੇ, ਜਿਵੇਂ ਜਿਹੜੇ ਮਾਂ ਪਿਓ, ਇੱਕ ਮਾਂ ਪਿਓ ਕੋਲੇ, ਇੱਕ ਮਾਂ ਜਾਂ ਇਕੱਲੇ ਪਿਓ ਕੋਲੇ ਜਵਾਕ ਪਲ ਰਿਹਾ, ਉਹਦੀ ਕਿਹੋ ਜਿਹੀ ਪਰਵਰਿਸ਼ ਹੈ ਨਾ, ਦੋਵੇਂ ਉਹ ਨਹੀਂ ਉਹਨੂੰ ਪਿਆਰ ਮਿਲਦਾ।
ਕਿਉਂਕਿ ਇਹਦੇ 'ਚ ਉਹੀ ਗੱਲ ਬਾਈ, ਇਹਦੇ 'ਚ ਐਕਸਪਰਟਸ ਦਾ ਤਾਂ ਇਹ ਕਹਿਣਾ ਵੀ ਜੇ ਮੰਨ ਲਓ ਜੇ ਕਿਸੇ ਜਵਾਕ ਨੂੰ ਪਾਲਣਾ ਤਾਂ ਤੁਹਾਨੂੰ ਇੱਕ ਪਿੰਡ ਚਾਹੀਦਾ, ਕਿਉਂਕਿ ਹਾਂ ਪ੍ਰੋਪਰ ਕਮਿਊਨਿਟੀ ਹੋਣੀ ਚਾਹੀਦੀ ਹੈ, ਫੇਰ ਉਹ ਸਾਰੀਆਂ ਚੀਜ਼ਾਂ ਉਵੇਂ ਸਿੱਖਦਾ।
ਕਮਿਊਨਿਟੀ ਚਾਹੀਦੀ ਇੱਕ ਪ੍ਰੋਪਰ
ਕਿਉਂਕਿ ਇਹ ਨਹੀਂ ਹੈਗਾ ਆਪਾਂ ਕਹਿ ਸਕਦੇ ਵੀ ਉਹ ਇਕੱਲਾ ਇੱਕ ਘਰ ਤੋਂ ਜਾਂ ਇੱਕ ਮੈਂਬਰ ਤੋਂ ਸਿੱਖ ਜੂ। ਤੇ ਹਾਲਾਂਕਿ ਰਿਸਰਚ ਤਾਂ ਇਹ ਵੀ ਦੱਸਦੀ ਆ ਵੀ ਅੱਜ ਦੇ ਟਾਈਮ 'ਚ ਜੇ ਤੁਸੀਂ ਜਵਾਕ ਬਾਹਰਲੇ ਦੇਸ਼ਾਂ 'ਚ ਪਾਲਣਾ, ਤੁਹਾਨੂੰ ਐਟਲੀਸਟ ਛੇ ਬੰਦੇ ਘਰੇ ਹੋਣੇ ਚਾਹੀਦੇ ਆ, ਐਟਲੀਸਟ ਛੇ ਬੰਦੇ ਉਹਦੀ ਉਹਦੇ ਨੇੜੇ ਤੇੜੇ ਹੋਣ, ਹਾਂ ਉਹਦਾ ਮਾਂ ਪਿਓ, ਉਹਦੇ ਦਾਦਾ ਦਾਦੀ,
ਉਹ ਜਿਵੇਂ ਉਹ ਬਰੀਕੀ 'ਚ ਚਲੇ ਜਾਂਦੇ ਆ ਵੀ ਜਿਵੇਂ ਉਹਦਾ ਕਿਵੇਂ ਉਹਦੇ ਰਿਐਕਸ਼ਨ ਹੋਣ, ਉਹਦੀਆਂ ਕਿਹੋ ਜਿਹੀਆਂ, ਜਿਵੇਂ ਉਹ ਚੀਜ਼ਾਂ ਸਿੱਖੇ ਜਿਹੜੀਆਂ ਆਪਾਂ ਕਹਿੰਦੇ ਆ ਵੀ ਜਾਂ
ਵੀ ਕਿਵੇਂ ਉਹ ਆਪੇ ਫਿਰ ਅਡਾਪਟ ਕਰੂਗਾ।
ਪਰ ਹੁਣ ਅਮਰਤ ਪਤਾ ਕੀ ਗੱਲ ਆ, ਜਿਵੇਂ ਆਪਾਂ ਗੱਲ ਤੇ ਆਉਂਦੇ ਆ ਵੀ ਚਲੋ ਇਹ ਮੁੱਦਾ ਸ਼ੁਰੂ ਹੋਇਆ, ਹੁਣ ਜਦੋਂ ਆਪਣਾ ਪ੍ਰਵਾਸ ਹੋਇਆ, ਬੰਦੇ ਆਪਣੇ ਪੰਜਾਬ ਚ ਆਉਂਦੇ, ਹੁਣ ਆਪਾਂ ਇੰਨੇ ਸੁਪਨੇ ਲੈ ਕੇ ਆਉਣ ਲੱਗ ਗਏ ਬੰਦੇ, ਆਪਾਂ ਆਉਂਦੇ ਆ, ਚੱਲ ਹਰ ਇੱਕ ਦੇ ਬੰਦੇ ਦੇ ਹੁੰਦੇ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ ਵੀ ਬੰਦਿਆਂ ਕੋਲੇ ਇੰਨਾ ਬਿਜ਼ੀ ਆ ਮਾਈਂਡ ਕਿ ਉਹ ਇਹ ਚੀਜ਼ ਨੂੰ ਇਗਨੋਰ ਕਰ ਰਹੇ ਆ।
ਹਾਂਜੀ,
ਈਵਨ ਹਜੇ ਆਸਟ੍ਰੇਲੀਆ 'ਚ ਚੱਲ ਹੋ ਗਿਆ, ਬਹੁਤ ਕੁਝ ਚੀਜ਼ਾਂ ਚੱਲ ਪਈਆਂ, ਆਪਾਂ ਉਹਨਾਂ ਤੇ ਅੱਗੇ ਗੱਲ ਕਰਦੇ ਆ।
ਵੀ ਉਹਨਾਂ ਧਿਆਨ ਨਹੀਂ ਦਿੱਤਾ ਜਾ ਰਿਹਾ
ਕੈਨੇਡਾ ਦੇ ਵਿੱਚ ਤਾਂ ਸਿਲੇਬਸ 'ਚ ਇਹ ਚੀਜ਼ਾਂ ਆ ਗਈਆਂ ਆਪਾਂ ਕਹਿੰਦੇ ਆ ਇਹ ਕਮਿਊਨਿਟੀ ਨੇ ਉਹਨਾਂ ਨੂੰ ਲੀਗਲਾਈਜ਼ ਕੀਤਾ, ਪ੍ਰਮੋਟ ਕੀਤਾ, ਅਸੈਪਟ ਕੀਤਾ, ਇਹ ਇੱਕ ਅਲੱਗ ਕਮਿਊਨਿਟੀ ਆ।
ਆ ਗਈਆਂ। ਹਾਂਜੀ ਹਾਂ।
ਆਪਾਂ ਜਿਹੜੇ ਧਰਮ ਕਲਚਰ 'ਚੋਂ ਆਉਂਦੇ ਆ, ਆਪਣੇ ਲਈ ਇਹ ਬਹੁਤ ਵੱਡੀ ਚੀਜ਼ ਆ, ਹੈਨਾ, ਤੇ ਆਪਣੇ ਲਈ ਅਨਐਕਸੈਪਟੇਬਲ ਆ, ਹਨਾ, ਠੀਕ ਆ।
ਅਨਐਕਸੈਪਟੇਬਲ।
ਕਈਆਂ ਦੇ ਮਾਈਂਡ, ਆਪਣੇ ਬੰਦੇ ਵੀ ਇੰਨੇ ਸੈਂਸਿਟਿਵ ਆ, ਜਿਹੜੇ ਬੰਦਿਆਂ ਨੂੰ ਲੋਕਾਂ ਨੇ ਜਿਤਾ ਕੇ ਐਮ ਪੀ ਬਣਾ ਕੇ ਭੇਜਿਆ, ਕੁਛ ਉਹਨਾਂ ਤੋਂ ਐਕਸਪੈਕਟੇਸ਼ਨਾਂ ਰੱਖ ਕੇ ਵੀ ਸਾਡੇ ਵੀ ਇੱਕ ਸਿੱਖ ਸੂਰਤ ਬੰਦਾ ਵਾ, ਪੋਲੀਟੀਕਲ ਫਿਗਰ ਬਣਾਇਆ ਵੀ ਇਹ ਜਿੱਥੇ ਸਾਨੂੰ ਲੋੜ ਪਊ, ਇਹੋ ਜਿਹੇ ਟਾਈਮਾਂ 'ਚ ਹੀ ਲੋੜ ਹੁੰਦੀ ਹੈ, ਦੂਜੇ ਟਾਈਮ ਤਾਂ ਤੁਸੀਂ ਵੀ ਰੌਲਾ ਪਾ ਰਹੇ ਹੋ ਖੜ ਕੇ, ਉਹਦੀ ਕੋਈ ਬਾਤ ਥੋੜੀ ਹੈ।
ਪੋਲੀਟੀਕਲ ਫਿਗਰ
ਜਿਨ੍ਹਾਂ ਨੇ ਜਾ ਕੇ ਜਿੱਥੇ ਵੀ ਜਾ ਕੇ ਕਾਨਫਰੰਸਾਂ 'ਚ ਜਾਂ ਆਪਣਾ ਪਾਰਲੀਮੈਂਟ ਜਾਂ ਜਿੱਥੇ ਜਿੱਥੇ ਕਾਨੂੰਨ ਪਾਸ ਹੋਣੇ ਆ ਵੀ ਉੱਥੇ ਬੋਲਣਾ, ਉਹ ਜਿਹੇ ਬੰਦੇ ਜਿਹੜੇ ਕੈਨੇਡਾ ਦੇ ਵਿੱਚ ਆਪਾਂ ਹੁਣ ਚਾਹੇ ਨਾਂ ਲੈ ਲਈਏ ਸਾਰਿਆਂ ਨੂੰ ਪਤਾ ਹੀ ਆ ਵੀ ਉਹ ਇਹੋ ਜਿਹੀਆਂ ਰੈਲੀਆਂ ਨੂੰ ਪ੍ਰਮੋਟ ਕਰ ਰਹੇ ਆ
ਜਿੱਥੇ ਆਪਣੇ ਇਤਿਹਾਸ ਬਾਰੇ ਕੱਲਾ ਪੋਲੀਟੀਕਲ ਉਹ ਲੈਣ,
ਇਕੱਲਾ ਆਪਦਾ ਪੋਲੀਟੀਕਲ ਬੈਨੀਫਿਟ ਲਈ, ਬਈ ਕਿਉਂਕਿ ਦੂਜੀ ਕਮਿਊਨਿਟੀਆਂ ਇਹ ਉੱਥੇ ਜ਼ਿਆਦਾ ਵਾ, ਭਾਰੀ ਆ ਹਨਾ, ਵੀ ਵੋਟ ਬੈਂਕ ਲਈ ਆਪਦੀ ਲਈ ਵੀ ਇਹ ਚੀਜ਼ਾਂ ਦੇ ਹੱਥ ਕੰਡੇ ਅਪਣਾਉਣ ਲੱਗ ਗਏ।
ਹੂੰ ਹੂੰ ਉਹ ਤਾਂ ਹਾਂਜੀ ਹਾਂ,
ਕਿ ਜਿਹੜੀਆਂ ਚੀਜ਼ਾਂ ਦੇ ਖਮਿਆਜੇ ਭੁਗਤਣੇ ਪੈਂਦੇ ਆ ਉਹੋ ਜਿਹੇ ਬੰਦਿਆਂ ਨੂੰ ਵੀ, ਪਰ ਉਹ ਜਾਂ ਕਿਸੇ ਨੂੰ ਨਹੀਂ ਪਤਾ ਹੁੰਦਾ।
ਹੂੰ ਹੂੰ ਹੂੰ
ਪਰ ਆਪਾਂ ਜਦੋਂ ਇੱਕ ਸੈਂਸਿਟਿਵ ਬੰਦਾ ਸੋਚਦਾ ਵੀ ਮੇਰੇ ਹੱਥੋਂ ਗੇਮ ਬਾਹਰ ਆ।
ਹੂੰ ਹੂੰ
ਕੈਨੇਡਾ 'ਚ ਆਪਾਂ ਪੋਡਕਾਸਟ ਬੰਦਿਆਂ ਦੇ ਕਿੰਨੇ ਸੁਣੇ ਆ ਜਿਨ੍ਹਾਂ ਦਾ ਰੀਜ਼ਨ ਸੀਗਾ ਕਿ ਮੁੜਨ ਦਾ ਇਹ ਵੀ ਕਾਰਨ ਸੀਗਾ ਵੀ ਆਪਦੇ।
ਹਾਂਜੀ। ਮੇਨ ਰੀਜ਼ਨ ਲਾ ਲਓ, ਹਾਂ, ਵੀ ਉਹ ਜੇ ਜਵਾਕਾਂ ਕੰਨੀ ਦੇਖ ਕੇ ਤਾਂ ਉਹ ਮੇਨ ਇਹੀ ਹੁੰਦਾ ਸੀਗਾ ਵੀ ਜਦੋਂ ਥੋੜ੍ਹੇ ਜਿਹੇ ਜਵਾਕ ਸਕੂਲਿੰਗ 'ਚ ਪੈ ਜਾਂਦੇ ਸੀ, ਉਹ ਗੱਲਾਂ ਘਰੇ ਆਉਣ ਲੱਗ ਜਾਂਦੀਆਂ ਸੀ, ਤਾਂ ਫਿਰ ਉਹ ਬੰਦੇ ਕਹਿ ਦਿੰਦੇ ਸੀ ਵੀ ਨਹੀਂ ਚਲੋ ਇੱਥੋਂ, ਹਨਾ।
ਹਾਂ ਯਾਰ, ਹਾਂ, ਕਿਉਂਕਿ ਜਦੋਂ ਇੱਕ ਸਮਾਜ ਆਪਾਂ ਦੇਖਦੇ ਹਾਂ ਜਾਂ ਜਵਾਕ ਦੇਖਦੇ ਆ, ਘਰ 'ਚ ਦੇਖਦਾ ਮੇਰਾ ਪਿਓ ਇਹੋ ਜਿਹਾ ਲੱਗਦਾ, ਮੇਰੀ ਮਾਂ ਇਹੋ ਜਿਹੀ ਲੱਗਦੀ, ਉਹਨੂੰ ਪਤਾ ਵੀ ਮੇਰੇ ਪਿਓ ਦੇ ਦਾੜੀ ਆ, ਮੇਰੇ ਮਾਂ ਦੇ ਦਾੜੀ ਹੈ ਨਹੀਂ ਗੀ, ਹੈ ਨਾ?
ਹੂੰ ਹੂੰ ਹੂੰ
ਵੀ ਉਹਨੂੰ ਕਰੈਕਟਰ ਡਿਫਰੈਂਸ਼ੀਏਟ ਦਾ ਉਹਨੂੰ ਪਤਾ ਲੱਗਦਾ ਵੀ ਆਹ ਅਲੱਗ ਹੈ, ਇਹਦੀ ਦਿੱਖ ਕੀ ਹੁੰਦੀ ਆ।
ਹਾਂਜੀ ਹਾਂ। ਹੂੰ ਹੂੰ
ਜਦੋਂ ਹੁਣ ਆਪਾਂ ਇੱਥੇ ਸਕੂਲਾਂ 'ਚ ਜਾ ਕੇ ਦੇਖਦਾ, ਜਿਹੜਾ ਆਪਣਾ ਕਾਰਨ ਵੀ ਆ ਇੱਕ ਰੀਜ਼ਨ ਮੁੜਨ ਦਾ, ਹੈ ਨਾ, ਬਈ ਅਸੀਂ ਇਹਨਾਂ ਤੇ ਗੱਲਾਂ ਕਰਦੇ ਹਾਂ, ਸਰਚ ਕਰਦੇ ਹਾਂ, ਵੀ ਸਕੂਲਾਂ 'ਚ ਜਾ ਕੇ ਦੇਖਦੇ ਹਾਂ, ਇੱਕ ਟੀਚਰ ਮੈਂ ਦੇਖਿਆ, ਜਵਾਕ ਉੱਥੇ ਫੰਕਸ਼ਨ ਚੱਲੇ, ਟੀਚਰ ਦੇ ਉੱਪਰ ਟੀ ਸ਼ਰਟ ਪਾਈ ਹੋਈ, ਮੇਲ ਅਪੀਅਰੈਂਸ ਦਾ ਸੀਗਾ, ਥੱਲੇ ਉਹਦੇ ਫਰੋਕ ਪਾਈ ਹੋਈ।
ਹੂੰ ਮੁੜਨ ਦਾ ਕਾਰਨ। ਹੂੰ ਹੂੰ ਹਾਂ, ਠੀਕ ਹੈ। ਅੱਛਾ।
ਮੀਨਸ ਕਿ ਉਹਦਾ ਜਿਵੇਂ ਹੁਣ ਯਾਰ ਇੱਕ ਨਿੱਕਾ ਜਿਹਾ ਨੈਰੇਟਿਵ ਵਾਲੇ ਜਵਾਕ ਆ, ਛੋਟੇ ਆ ਹਜੇ, ਪਹਿਲੇ ਸਾਲ ਸਕੂਲ ਗਏ ਆ ਉਹ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਦੁਨੀਆ ਬਾਰੇ ਵੀ ਦੁਨੀਆ ਕੀ ਹੁੰਦੀ ਆ।
ਹੂੰ ਹੂੰ ਹੂੰ
ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਨੋਰਮਲ ਬਣਾ ਦੇਣੀਆਂ ਵੀ ਇਹ ਇੱਦਾਂ ਹੁੰਦਾ ਵਾ, ਕੱਲ੍ਹ ਨੂੰ ਉਹ ਜਵਾਕ ਚਾਹੇ ਹਾਸੇ ਨਾ ਪਾ ਲਵੇ, ਪਰ ਉਹ ਇੱਕ ਚੀਜ਼ ਮੈਂਟਲੀ ਅਸੈਪਟੈਂਸ ਕਰਾਉਣੀ ਹੁਣ ਤੋਂ ਹੀ ਆਹ ਚੀਜ਼ਾਂ ਦੀ, ਉਹ ਗਲਤ ਗੱਲ ਆ।
ਹੂੰ ਹੂੰ ਹਾਂ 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 ਹਾਂ। ਹੂੰ ਹੂੰ
ਕਿਉਂਕਿ ਜਦੋਂ ਊਂ ਤਾਂ ਗੱਲ ਕਰਦੇ ਹਾਂ ਵੀ ਵੋਟ ਦਾ ਅਧਿਕਾਰ ਵੀ ਅਠਾਰਾਂ ਸਾਲ ਤੱਕ ਦਿੱਤਾ ਜਾਂਦਾ, ਅਠਾਰਾਂ ਸਾਲ ਤੱਕ ਜਾਂ ਤਾਂ ਇਹ ਚੀਜ਼ ਨੂੰ ਹੋਲਡ ਕਰਕੇ ਰੱਖੋ ਹਨਾ, ਬਈ ਉਦੋਂ ਬਾਅਦ ਕਿਸੇ ਨੇ ਕੀ ਡਿਸਾਈਡ ਕਰਨਾ ਵਾ, ਉਹ ਚੀਜ਼ ਉਦੋਂ ਬਾਅਦ ਲਾਗੂ ਹੋਣੀ ਚਾਹੀਦੀ ਹੈ।
ਹਾਂ। ਹੂੰ
ਪਰ ਹੁਣ ਸਿਲੇਬਸ ਦੇ ਵਿੱਚ ਇਹ ਚੀਜ਼ਾਂ ਜਿਵੇਂ ਕੈਨੇਡਾ 'ਚ ਆ ਗਈਆਂ, ਇਹ ਵੀ ਇੱਥੇ ਵੀ ਬੜਾ ਟਾਈਮ ਨਹੀਂ ਲੱਗਣਾ।
ਇੱਥੋਂ ਦੀ ਆਪਾਂ ਗੱਲ ਕਰ ਲੈਂਦੇ ਹਾਂ ਬਾਈ।
ਹਾਂ
ਇੱਥੇ ਜਿਵੇਂ ਆਏ ਸੀਗਾ ਵੀ ਇੱਥੇ ਇਹਨਾਂ ਨੇ ਜਦੋਂ ਲੀਗਲਾਈਜ਼ ਜਿਹੜਾ ਆਨਲਾਈਨ ਪਹਿਲਾਂ ਕੀਤਾ ਸੀ, ਜੇ ਮੰਨ ਲਓ ਆਪਾਂ ਕੋਈ ਵੀ ਫਾਰਮ ਭਰਦੇ ਸੀ ਜਾਂ ਕੁਝ ਵੀ ਸੀਗਾ, ਤਾਂ ਉਹਦੇ 'ਚ ਆਪਾਂ ਨੂੰ ਜੈਂਡਰ ਦੀ ਆਪਸ਼ਨ ਮੇਲ ਜਾਂ ਫੀਮੇਲ ਆਉਂਦੀ ਹੁੰਦੀ ਸੀ।
ਹੂੰ ਹਾਂ ਹਾਂਜੀ,
ਤਾਂ ਦੋ ਹਜ਼ਾਰ ਸੋਲਾਂ 'ਚ ਆਸਟ੍ਰੇਲੀਅਨ ਗਵਰਨਮੈਂਟ ਨੇ ਟਰਾਇਲ ਕਰਕੇ ਉਹਦੇ 'ਚ, ਹਾਂ, ਸੈਂਸਸ ਦੇ ਵਿੱਚ ਕੀਤਾ, ਤੇ ਉਹਦੇ 'ਚ ਉਹਨਾਂ ਨੇ ਕੀ ਕੀਤਾ, ਅਦਰ ਦੀ ਆਪਸ਼ਨ ਪਾਤੀ ਆ ਵੀ ਡਿਸਕ੍ਰਿਪਸ਼ਨ, ਹਾਂ, ਤੇ ਉਹ 'ਚ ਅਦਰ 'ਚ ਲਿਖਤਾ ਤੇ ਚੈੱਕ ਹੀ ਕਰਨਾ ਸੀ ਉਹਨਾਂ ਨੇ ਵੀ ਕਿੰਨੇ ਬੰਦੇ ਆਉਂਦੇ ਆ।
ਸੈਂਸਸ ਦੇ ਵਿੱਚ, ਹਾਂਜੀ, ਵੀ ਤੁਸੀਂ ਡਿਸਕ੍ਰਿਪਸ਼ਨ 'ਚ ਪਾਉਣਾ ਹੈ।
ਤੇ ਜਿਹੜਾ ਆਪਾਂ ਡਾਟਾ ਚੈੱਕ ਕੀਤਾ ਸੀ ਉਹ 'ਚ ਬਾਈ ਦੇਖ ਲਓ ਤੁਸੀਂ ਵੀ ਜਦੋਂ ਉਹਨਾਂ ਨੇ ਉਸ ਨੂੰ ਪੈਂਤੀ ਪਰਸੈਂਟ, ਹਾਂ ਲਾ ਲਓ ਵੀ ਪੈਂਤੀ ਪਰਸੈਂਟ ਬੰਦਿਆਂ ਨੇ ਨਾ ਤਾਂ ਮੇਲ ਕੀਤਾ ਸਿਲੈਕਟ, ਨਾ ਫੀਮੇਲ ਕੀਤਾ, ਅਦਰ ਦੀ ਆਪਸ਼ਨ ਕੀਤੀ, ਤੇ ਉਹਦੇ 'ਚ ਅੱਗੇ ਅੱਗੇ ਡਿਸਕ੍ਰਿਪਸ਼ਨਾਂ ਦਿੱਤੀਆਂ ਹੋਈਆਂ।
ਹਾਂ, ਵੀ ਜਿਹੜੇ ਪੈਂਤੀ ਪਰਸੈਂਟ, ਹਾਂਜੀ, ਅਦਰ ਦੀ ਆਪਸ਼ਨ ਪੈਂਤੀ ਪਰਸੈਂਟ ਕੋਈ ਛੋਟੀ ਮੋਟੀ ਉਹ ਨਹੀਂ ਹੈਗੀ, ਹਨਾ।
ਬਹੁਤ ਜ਼ਿਆਦਾ ਵੱਡੀ ਫਿਗਰ ਆ। ਹਾਂਜੀ ਹਾਂ।
ਜੇ ਤਿੰਨ ਪਾਰਟੀਆਂ ਹੋਣ ਤਾਂ ਇੱਕ ਜਿੱਤ ਜਾਂਦੀ ਹੈ ਪੈਂਤੀ ਪਰਸੈਂਟ ਨਾਲ, ਹਨਾ, ਜੇ ਪੋਲੀਟੀਕਲ ਵੇ ਤੋਂ ਦੇਖ ਲਈਏ ਆਪਾਂ।
ਹਾਂ, ਉਹ ਚੀਜ਼ ਆ, ਹਾਂ, ਵੇ ਤੋਂ ਦੇਖ ਲਈ, ਹਾਂਜੀ ਹਾਂ।
ਹਾਂ, ਵੀ ਪੈਂਤੀ ਪਰਸੈਂਟ ਦਾ ਲੋਕਾਂ ਦਾ ਇਹੋ ਜਿਹੀ ਚੀਜ਼ ਨੂੰ ਅਸੈਪਟ ਕਰਨਾ ਉਹਨਾਂ ਲਈ ਇੱਕ ਨਵਾਂ ਰਾਹ ਖੋਲ੍ਹਣਾ ਸੀ, ਕਿਉਂਕਿ ਉਹਨਾਂ ਪੋਲੀਟੀਕਲ ਬੰਦੇ ਕੀ ਕਰਦੇ ਆ, ਚਾਹੇ ਜੇ ਆਪਾਂ ਇੱਥੇ ਦੇਖ ਲਈਏ, ਆਪ ਚਲੋ ਨੋਰਮਲ ਪੋਲੀਟਿਕਸ 'ਤੇ ਗੱਲ ਕਰਦੇ ਹਾਂ, ਜਿਹੜੇ ਬੰਦੇ ਇੱਥੇ ਰਹਿੰਦੇ ਆ, ਆਪਣੇ ਬੰਦੇ ਅਜੇ ਸਟਿਲ ਪੁਰਾਣੀ ਇੰਡੀਆ ਵਾਲੀ ਪੋਲੀਟਿਕਸ ਤੋਂ ਹੀ ਜ਼ਿਆਦਾ ਉਹਦੇ ਨਾਲ ਖੇਡ ਰਹੇ ਹੁੰਦੇ ਆ, ਸਮਝਣ ਉਹਦੀਆਂ ਹੀ ਗੱਲਾਂ ਹੁੰਦੀਆਂ ਉਹਨਾਂ ਦੇ ਦਿਮਾਗ 'ਚ।
ਹਾਂ। ਹੂੰ ਹੂੰ ਹਾਂਜੀ। ਹੂੰ ਹੂੰ ਉਹਦੇ ਨਾਲ ਹੀ ਪ੍ਰਭਾਵਿਤ ਆ। ਹਾਂਜੀ ਹਾਂਜੀ ਹਾਂਜੀ।
ਇੱਥੇ ਦੇ ਲੋਕ ਆ ਜਿਹੜੇ ਇੱਥੇ ਰਹਿ ਰਹੇ ਆ, ਪੋਲੀਟਿਕਸ ਤੋਂ ਤਾਂ ਇਹ ਵੀ ਖੁਸ਼ ਨਹੀਂ ਹੈਗੇ।
ਹੂੰ
ਇਹਨਾਂ ਨੇ ਕਿਵੇਂ ਅਗਾਂਹ ਵਾਲੀ ਜਨਰੇਸ਼ਨ ਨੂੰ ਉਲਝਾ ਕੇ ਰੱਖਣਾ ਇੱਕ ਟਾਈਮ ਨੂੰ, ਕਿਉਂਕਿ ਹੁਣ ਯਾਰ ਮਹਿੰਗਾਈ ਵੱਧ ਰਹੀ ਹੈ, ਤੈਨੂੰ ਉਹ ਚੀਜ਼ ਬਾਰੇ ਸੋਚਣ ਹੀ ਨਹੀਂ ਦੇਣਾ, ਇੱਕ ਨਵਾਂ ਹੋਰ ਚੀਜ਼ ਲਿਆ ਕੇ ਇੱਕ ਮੂਹਰੇ ਹੈ ਨਾ ਪ੍ਰੈਜੈਂਟ ਕਰ ਦੇਣੀ ਆ ਵੀ ਇਹ ਚੀਜ਼ ਜਿਹੜਾ ਇਹ ਮੁੱਦੇ ਇਹੋ ਜਿਹੇ ਲੈ ਕੇ ਆਉਂਦੇ ਆ ਜਿਹੜੇ ਛੇਤੀ ਈਜ਼ ਹੋਣ ਵਾਲੇ ਨਹੀਂ ਹੁੰਦੇ, ਵੀ ਜਿਹੜੇ ਦਸ ਪੰਦਰਾਂ ਸਾਲ ਜਾਂ ਚੱਲਣਗੇ ਇਹ ਚੀਜ਼ਾਂ, ਇਹ ਮੁੱਦੇ ਆ ਜਿਹੜੇ, ਇਹਨਾਂ ਦੇ ਸਾਈਡ ਇਫੈਕਟ ਕੀ ਆਉਂਦੇ ਆ, ਇਹ ਸਾਰਿਆਂ ਨੂੰ ਦੇਖਣ ਨੂੰ ਪਤਾ ਲੱਗ ਹੀ ਜਾਣੇ ਆ, ਹੈ ਨਾ।
ਹਾਂਜੀ ਬਾਈ। ਹੂੰ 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 ਜੇ ਮੰਨ ਲਓ ਆਪਾਂ ਐਂ ਗੱਲ ਕਰ ਲਈਏ ਵੀ ਸਟੇਟ ਇਹਨੂੰ ਪ੍ਰਮੋਟ ਕਿਵੇਂ ਕਰਦੀ ਆ, ਤਾਂ ਤੁਸੀਂ ਐਂ ਦੇਖੋ ਵੀ ਜਿਹੜੇ ਵੱਡੇ ਵੱਡੇ ਆਪਣੇ ਇੱਥੋਂ ਲਾ ਲਓ ਵੀ ਸ਼ਾਪਿੰਗ ਸੈਂਟਰ 'ਚ ਜਿਹੜੇ ਉਹ ਨੇ, ਜੇ ਮੰਨ ਲਓ ਕੇ ਮਾਰਟ।
ਸਟੇਟ ਕਹਿ ਲਾ ਅਮਰਤ, ਜਾਂ ਜਿਹੜਾ ਇਹ ਫੰਡ ਆ ਜਿੱਥੋਂ ਵੀ ਸ਼ੁਰੂ ਹੁੰਦਾ, ਜੋ ਵੀ ਇਹਦੀ ਬੈਕ ਬੋਨ ਆ, ਕਿਉਂਕਿ ਉਹ ਕਲੀਅਰ ਨਹੀਂ ਹੈਗੀ ਹਜੇ ਵੀ ਐਕਚੁਅਲ ਦੇ ਵਿੱਚ ਉਹਦਾ ਮਾਸਟਰ ਮਾਈਂਡ ਕੌਣ ਹੈ ਇਹਦਾ, ਵੀ ਜਿਵੇਂ ਆਰਗੇਨਾਈਜੇਸ਼ਨ ਹੁੰਦੀ ਆ, ਪਰ ਉਹ ਖੇਡਦੀ ਹੁੰਦੀ ਆ ਦੂਜੀਆਂ ਮੋ- ਦੂਜਿਆਂ ਦੇ ਮੋਢਿਆਂ ਦੇ ਉੱਤੇ, ਕਿਉਂਕਿ ਇਹ ਜਿਹੜੇ ਬੰਦੇ ਆ ਇਹ ਪਹਿਲਾਂ ਇਹ ਕਿੱਥੇ ਡਿਸਕ੍ਰਿਮੀਨੇਸ਼ਨ ਫੀਲ ਕਰਦੇ ਸੀ ਕੰਮਾਂ ਤੇ ਤੇ ਜਾਂ ਸਕੂਲਾਂ ਤੇ, ਜਿਹੋ ਜਿਹੇ ਕੰਮਾਂ ਤੇ ਇੱਦਾਂ ਦੇ ਅਪੀਅਰੈਂਸ ਵਾਲੇ ਬੰਦੇ ਆ, ਉਹੋ ਜਿਹੀਆਂ ਕੰਪਨੀਆਂ ਤੋਂ ਫੰਡਿੰਗ ਕਰਾ ਕੇ, ਜਿਵੇਂ ਉਹਨਾਂ ਨੂੰ ਨਾਲੇ ਤਾਂ ਇੱਕ ਲੋਕ ਉੱਥੇ ਹੈਪੀਲੀ ਕੰਮ ਕਰ ਰਹੇ ਆ, ਜਿਵੇਂ ਸਮਝਦਾ ਉਹਨਾਂ ਲਈ ਤਾਂ ਤੁਸੀਂ ਇੱਕ ਮਸ਼ੀਨ ਹੋ ਜਾਂ ਟੂਲ, ਕੋਈ ਇਮੋਸ਼ਨ ਨਹੀਂ ਹੈਗਾ।
ਹਾਂਜੀ। ਹਾਂਜੀ। ਹੂੰ ਹੂੰ ਨਾਲੇ ਉਹ ਤਾਂ ਕੋਈ ਸੌਰਟ ਆਫ ਆਰਗੇਨਾਈਜੇਸ਼ਨ ਹੀ ਹੋ ਸਕਦੀ ਆ। ਹਾਂਜੀ ਹਾਂ। ਹੂੰ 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 ਹੂੰ। ਹਾਂਜੀ। ਹਾਂਜੀ। ਹੂੰ ਹੂੰ। ਹਾਂਜੀ ਹਾਂ, ਸਹੀ ਹੈ ਜੀ। ਹੂੰ ਹੂੰ ਤੁਸੀਂ ਆਪਦਾ ਕੰਮ ਕਰ ਰਹੇ ਹੋ, ਅੱਠ ਘੰਟੇ ਜਾ ਰਹੇ ਹੋ, ਹਨਾ।
ਉਹਨਾਂ ਨੇ ਆਪਦਾ ਦੇਖਣਾ ਵੀ ਆਪ ਇਹ ਕਿਵੇਂ ਚੱਲ ਰਿਹਾ, ਕਿਉਂਕਿ ਕੰਪਨੀਆਂ ਕੋਲੇ ਕਿੱਡੇ ਲੋਨ ਹੁੰਦੇ ਆ, ਉਹਨਾਂ ਨੂੰ ਈਜ਼ੀ ਲੋਨ ਮਿਲਦੇ ਆ।
ਹੂੰ
ਉਹ ਬਹੁਤ ਵੱਡੀਆਂ ਸਟ੍ਰੈਟਜੀਆਂ ਉਹਦੇ ਪਿੱਛੇ ਵੀ ਹੈ ਨਾ, ਜਿਹੜੇ ਕੰਪਨੀਆਂ ਮੂਹਰੇ ਆ ਕੇ, ਜਿਵੇਂ ਫੋਰਡ ਦੀ ਗੱਲ ਕਰੀਏ, ਫੋਰਡ ਹਰੇਕ ਸਾਲ ਬੈਂਕਰਪਸੀ ਦੇ ਨੇੜੇ ਹੁੰਦਾ ਵਾ।
ਹੂੰ ਹੂੰ ਹੂੰ। ਹਾਂਜੀ। ਹੂੰ ਹੂੰ ਹੂੰ
ਅਮਰੀਕਾ ਦੇ ਵਿੱਚ ਜਿਹੜੇ ਬੰਦੇ ਉੱਥੇ ਰਹਿੰਦੇ ਉਹਨਾਂ ਨੂੰ ਪਤਾ ਵੀ ਉਹਨਾਂ ਨੂੰ ਕਿੰਨੀ ਜ਼ਿਆਦਾ ਫੰਡਿੰਗ ਮਿਲਦੀ ਆ ਹਰੇਕ ਸਾਲ ਗੌਰਮੈਂਟ ਵੱਲੋਂ ਕਿ ਰੱਖਣ ਲਈ।
ਹੂੰ ਹੂੰ। ਹਾਂਜੀ।
ਅਤੇ ਉਹ ਚੀਜ਼ਾਂ ਕਰਕੇ ਹੌਲੀ ਹੌਲੀ ਉਹਨਾਂ ਦੇ ਸਿਰ ਦੇ ਉੱਤੇ ਇਹਨਾਂ ਨੂੰ ਸ਼ੁਰੂ ਕਰਕੇ ਫਿਰ ਉਹ ਦੇਖਦੇ ਆ ਵੀ ਇਹਨਾਂ ਦੀ ਜਿੱਥੇ ਇਹਨਾਂ ਦੀ ਲੋੜ ਕਿੱਥੇ ਆ ਇਹਨਾਂ ਨੂੰ ਵਰਤਣ ਦੀ, ਉਹ ਜਿਹੀ ਜਗ੍ਹਾ ਵਰਤੀ ਜਾਂਦੇ।
ਹਾਂ, ਨਹੀਂ ਸਹੀ ਆ, ਹਾਂਜੀ। ਜੇ ਆਪਾਂ ਵੈਸੇ ਇੱਥੇ ਆਪਾਂ ਵਿਕਟੋਰੀਆ ਦੀ ਗੱਲ ਕਰੀਏ ਤਾਂ ਤੁਸੀਂ ਇਹ ਦੇਖੋ ਵੀ ਜਿਹੜੀ ਇੱਥੇ ਨਵੀਂ ਕੰਸਟਰਕਸ਼ਨ ਹੋਈ ਆ ਆਪਣੇ ਇੱਧਰ ਮੈਲਬਨ 'ਚ ਬਈ, ਵੈਸਟ ਗੇਟ ਦੀ ਗੱਲ ਕਰ ਲਈਏ ਤਾਂ ਜਿਹੜਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ ਵੀ ਜਿਹੜਾ L G B T Q ਦਾ ਸਾਈਨ ਆ, ਉਹ ਰੇਨਬੋ ਦਾ ਸਾਈਨ ਆ, ਉਹ ਸੱਤ ਰੰਗਾਂ ਦਾ ਸਾਈਨ ਆ ਜਿਹੜਾ ਉਹ ਸਾਈਨ।
ਹਾਂ ਹਾਂ ਉਹ ਯਾਰ ਇਹ ਇਹਨਾਂ ਨੇ ਕੋਈ ਆਪ ਨਹੀਂ ਬਣਾਇਆ, ਇੱਕ ਆਪਣਾ ਚੋਰੀ ਕੀਤਾ ਹੋਇਆ ਸਾਈਨ, ਵੀ ਕੁਦਰਤੀ ਸਾਈਨ ਚੋਰੀ ਕਰਿਆ ਹੋਇਆ ਵਾ ਜਿਵੇਂ ਉਹਨੂੰ।
ਹਾਂਜੀ ਹਾਂ। ਹਾਂ ਹਾਂ। ਹਾਂ, ਪਰ ਵੀ ਵਰਤਦੇ ਇਸੇ ਨੂੰ ਹੀ ਆ ਉਹ, ਜਿੱਥੇ ਵੀ ਮੰਨ ਲਓ ਵੀ ਜੇ ਉਹ ਉਹ ਹੁਣ ਤਾਂ ਉਹਦੇ ਆਏ ਆ ਵੀ ਝੰਡੇ ਵੀ ਬਣ ਗਏ ਛੋਟੇ ਛੋਟੇ, ਆਪਾਂ ਕਈ ਘਰਾਂ 'ਚ ਵੀ ਲੱਗੇ ਦੇਖੇ ਆ ਉਹ ਸੱਤ ਰੰਗਾਂ ਵਾਲੇ ਝੰਡੇ।
ਹਾਂ, ਵਰਤਦੇ ਇਸ ਲਈ ਆ। ਹਾਂ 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 ਯਾਰ ਉਹੀ।
ਤਾਂ ਮੈਂ ਕਹਿ ਰਿਹਾ ਸੀਗਾ ਵੀ ਉਹ ਵੈਸਟ ਗੇਟ ਤੇ ਜਿਹੜੀ ਨਵੀਂ ਕੰਸਟਰਕਸ਼ਨ ਹੋਈ ਆ, ਜਿਹੜਾ ਇੱਥੋਂ ਦਾ ਬਹੁਤ ਵੱਡਾ ਰੋਡ ਆ, ਜਿੱਥੋਂ ਕਿ ਮੋਸਟਲੀ ਸੱਤਰ ਪਰਸੈਂਟ ਪੀਪਲ ਟਰੈਵਲ ਕਰਦੇ ਆ।
ਹਾਂ ਹਾਂ ਉਹਨਾਂ ਦਾ ਮੇਨ ਮਕਸਦ ਮੇਨ ਮਕਸਦ ਹਰ ਅਮਰਤ ਗੱਲ ਪਤਾ ਕੀ ਹੈ ਇਹ ਗੱਲ ਦਾ, ਤੂੰ ਰੋਡਾਂ 'ਤੇ ਲੈ ਲਾ ਜਾਂ ਹੁਣ ਕੱਪੜਿਆਂ ਦੇ ਉੱਤੇ ਸਿੰਬਲ ਜਿਹੇ ਆਉਣ ਲੱਗ ਗਏ ਜਾਂ ਕੁਛ ਹੋਰ, ਕਿਸੇ ਨਾ ਕਿਸੇ ਦੇ ਜਿੱਥੇ ਜਿਹੜੀਆਂ ਚੀਜ਼ਾਂ ਪੁਆਇੰਟਡ ਹੁੰਦੀਆਂ ਵਾ, ਵੀ ਇਹ ਚੀਜ਼ਾਂ ਨੂੰ ਨੋਰਮਲਾਈਜ਼ ਕਰਨਾ, ਵੀ ਆਪਾਂ ਇਹ ਗੱਲ ਹੀ ਨਾ ਅੱਜ ਬੈਠੇ ਨਾ ਹੋਈਏ ਇਹ ਗੱਲ ਤੇ ਕਰਨ ਲਈ, ਵੀ ਇਹ ਚੀਜ਼ ਤੂੰ ਤੇਰਾ ਮਾਈਂਡ ਵੀ ਐਕਸੈਪਟ ਕਰੇ ਨੋਰਮਲ ਆ, ਮੇਰਾ ਵੀ ਇਹ ਨੋਰਮਲ ਆ ਇੱਥੇ ਦੀ ਕਮਿਊਨਿਟੀ ਲਈ, ਜਿਹੜੇ ਸੈਂਸਟਿਵ ਕਹਿ ਲਈਏ ਵੀ ਜਿਹੜੇ ਬੰਦੇ ਇਕੱਲੇ ਰਹਿ ਸਕਦੇ ਆ, ਜਿਹੜੇ ਮਾਂ ਪਿਓ ਤੋਂ ਅਲੱਗ ਰਹਿਣਾ ਵੀ ਇਹਨਾਂ ਲਈ ਓਕੇ ਆ, ਫਾਦਰ ਡੇ ਮਦਰ ਡੇ 'ਤੇ ਮਿਲਣਾ ਇਹ ਜਾਂ ਇਹਨਾਂ ਲਈ ਓਕੇ ਆ, ਗੌਰਮੈਂਟ ਇਹਨਾਂ ਲਈ ਕਰ ਰਹੀ ਆ।
ਹਾਂਜੀ। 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 ਹੂੰ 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 ਹੂੰ।
ਪਰ ਆਪਣੇ ਵਾਲੇ ਬੰਦਿਆਂ ਨੇ, ਆਪਣਾ ਕਹਿਣ ਦਾ ਮਕਸਦ ਆ ਬਿਨਾਂ ਗੱਲੋਂ ਬਲੀ ਦੇ ਬੱਕਰੇ ਨਾ ਬਣ ਜਾਣ, ਪੈਸੇ ਕਰਕੇ ਜਾਂ ਇੱਥੋਂ ਦੀਆਂ ਸ਼ੋਹਰਤਾਂ ਕਰਕੇ ਇਹ ਚੀਜ਼ ਨੂੰ ਆਪਦੇ ਦਿਮਾਗ 'ਚ ਨਾ ਬਿਠਾ ਲੈਣ ਵੀ ਇਹ ਨੋਰਮਲ ਆ।
ਹਾਂ,
ਕੱਲ੍ਹ ਨੂੰ ਆਪਾਂ, ਕਿਉਂਕਿ ਆਲਰੇਡੀ ਬਹੁਤ ਛੋਟੀ ਲਿਮਟਿਡ ਆਪਾਂ ਪਾਪੂਲੇਸ਼ਨ ਆਪਣੀ, ਵੀ ਉਹਨੂੰ ਇੱਕ ਪਨੀਰੀ ਨੂੰ ਸਾਂਭ ਕੇ ਸਹੀ ਪਾਸੇ ਨੂੰ ਲੈ ਕੇ ਜਾਣਾ ਇੱਕ ਮਾਂ ਪਿਓ ਦਾ ਫਰਜ਼ ਆ।
ਨੋਰਮਲ, ਹਾਂ। ਹਾਂਜੀ।
ਸਿਰਫ ਇੱਕ ਪੈਸੇ ਦੀ ਜਾਂ ਚਮਕ ਦਮਕ ਦੇ ਵਿੱਚ ਇਹਦੀ ਇਸ ਚੀਜ਼ ਲਈ ਆਪਾਂ ਦੇਖਣਾ ਹੀ ਨਾ ਵੀ ਇਹ ਸਾਡੇ ਤਾਂ ਹੋ ਨਹੀਂ ਸਕਦੇ, ਐਂ ਨਹੀਂ ਹੋ ਸਕਦੀ, ਹੋਣ ਲੱਗ ਗਈ।
ਹੂੰ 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 ਹੂੰ।
ਆਪਾਂ ਦੇਖਦੇ ਹਾਂ ਜਿਹੜੀਆਂ ਜਿੱਥੇ ਆਪਣੀਆਂ ਕੰਟਰੀਆਂ 'ਚ ਜਾਂ ਜਿਹੜੇ ਰੀਜਨਾਂ ਦੇ ਵਿੱਚ ਪੁਰਾਣੇ ਆਏ ਆ ਲੋਕ, ਉਹ ਆਪਣੇ ਇਹੋ ਜਿਹੇ ਵਿਆਹ ਕਰਾਉਣ ਲੱਗ ਗਏ ਮੁੰਡੇ ਕੁੜੀਆਂ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਚੱਲ they are choice, but ਵੀ ਆਪਾਂ ਇਹਨੂੰ ਬੜਾਵਾ ਨਾ ਦਈਏ, ਹੈ ਨਾ।
ਸਹੀ ਆ।
ਜੇ ਹੈਗੀ ਸੀ ਇੱਕ ਹੋਰ ਇਹਦੇ ਵਿੱਚ ਬਹੁਤ ਵੱਡਾ ਰੀਜ਼ਨ ਆ, ਜਿਹੜੀਆਂ ਹੁਣ ਜਿਹੜੀਆਂ ਵੱਡੀਆਂ ਕੰਪਨੀਆਂ ਵਾ, ਇਹ ਫੂਡਸ ਨਾਲ ਬਹੁਤ ਪਲੇ ਕਰ ਰਹੀਆਂ।
ਹਾਂਜੀ। ਹਾਂਜੀ।
ਜਿਹੜਾ ਹੁਣ ਆਪਾਂ ਜਿਹੜਾ ਬੰਦਾ ਆਪਦੇ ਗਾਰਡਨ ਚੋਂ ਨਹੀਂ ਖਾ ਰਿਹਾ, ਚੱਲ ਪੰਜਾਬ 'ਚ ਵੀ ਆਪਾਂ ਇੰਡੀਆ ਬਾਰੇ ਵੀ ਗੱਲ ਕਰਾਂਗੇ ਬਾਅਦ 'ਚ, ਪਰ ਜਿਹੜੀਆਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਪ੍ਰੋਸੈਸਡ ਫੂਡ ਫੂਡ ਆਉਂਦੇ ਆ, ਉਹਨਾਂ ਦੇ ਵਿੱਚ ਫੂਡ ਜੇ ਇੱਦਾਂ ਦੇ ਫੂਡ ਆ ਜਿਹੜੇ ਹਾਰਮੋਨ ਇੰਬੈਲੈਂਸ ਕਰਦੇ ਆ, ਹੈ ਨਾ।
ਹਾਂਜੀ। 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 ਹਾਰਮੋਨ ਇੰਬੈਲੈਂਸ ਹੈ, ਹਾਂਜੀ, ਹਾਂ ਹਾਂ।
ਵੀ ਇਹੋ ਜਿਹੀਆਂ ਚੀਜ਼ਾਂ ਹੌਲੀ ਹੌਲੀ ਸਟ੍ਰੈਟਜੀ ਨਾਲ ਆਉਂਦੀਆਂ ਹੁੰਦੀਆਂ ਕਿ ਉਹਨਾਂ ਦੀ ਇੱਕਦਮ ਕਿੰਨੀ ਉਹਨਾਂ ਦੀ ਵੱਧਦੀ ਆ ਕੁਆਂਟੀਟੀ, ਜਿਹੜੇ ਇਹੋ ਜਿਹੇ ਬੰਦੇ ਆ, ਜਿਵੇਂ ਪੈਂਤੀ ਪਰਸੈਂਟ ਲੋਕ ਆ ਜਾਂ ਇੱਦਾਂ, ਤੇ ਮੈਂ ਸਮਝਦਾ ਕਿ ਉਹ ਕਿੰਨੇ ਕਨਫਿਊਜ਼ ਆ ਲੋਕ, ਉਹ ਇੱਦਾਂ ਦੇ ਬਿਹੇਵੀਅਰ ਆਪੇ ਆਉਣ ਲੱਗ ਜਾਂਦੇ ਆ ਜਿਹੜੇ ਕਿ ਉਹਨਾਂ ਲਈ ਵਧੀਆ ਵਾ।
ਹੂੰ ਹੂੰ। ਹਾਂਜੀ ਹਾਂ। ਹਾਂਜੀ ਹਾਂ।
ਪੋਲੀਟਿਕਸ ਵਾਲੇ ਖਿੱਤੇ ਤੋਂ ਇਹ ਉਹਨਾਂ ਨੂੰ ਕੋਈ ਵੱਡਾ ਚੈਲੰਜ ਨਹੀਂ ਦੇਣਗੇ ਫਿਊਚਰ ਦੇ ਵਿੱਚ, ਜਸਟ ਇੱਕ ਵੋਟ ਹੋਊਗੀ, ਹੋਰ ਉਹਨਾਂ ਤੋਂ ਕੁਛ ਨਹੀਂ ਹੋਊ।
ਹਾਂ। ਸਹੀ ਹੈ। ਕੁਛ ਨਹੀਂ ਹੋਣਾ, ਹਾਂ। ਜੇ ਮੰਨ ਲਓ ਜੇ ਆਪਾਂ ਇੱਥੋਂ ਵਿਕਟੋਰੀਆ ਦੇ ਸਕੂਲਾਂ ਦੀ ਗੱਲ ਕਰੀਏ ਤਾਂ ਇੱਥੋਂ ਦੇ ਸਕੂਲਾਂ ਨੇ ਇੱਕ ਨਵਾਂ ਪ੍ਰੋਗਰਾਮ ਇੰਟਰੋਡਿਊਸ ਕੀਤਾ, ਉਹਨੂੰ ਇਹ ਕਹਿੰਦੇ ਆ ਸੇਫ ਸਕੂਲ ਕਹਿੰਦੇ ਆ।
ਹਾਂ, ਉਹ ਸਕੂਲ ਖੋਲ੍ਹਿਆ ਜਿਹੜੇ ਇੱਦਾਂ ਦੀ ਕਮਿਊਨਿਟੀ ਆ, ਜਿਹੜੇ ਇੱਦਾਂ ਦੇ ਜਵਾਕ ਆ, ਵੀ ਜੇ ਉਹਨਾਂ ਦੇ ਵਿੱਚ ਜਾ ਕੇ ਪੜ੍ਹਨਾ ਜਿੱਥੇ ਉਹਨਾਂ ਨੂੰ ਕੋਈ ਡਿਫਰੈਂਸ਼ੀਏਟ, ਜਿਵੇਂ ਉਹਨਾਂ ਨੂੰ ਕੋਈ ਉਹ ਨਹੀਂ ਕਰੂਗਾ, ਡਿਸਕ੍ਰਿਮੀਨੇਸ਼ਨ ਕਹਿ ਲਾ ਜਾਂ ਉੱਦਾਂ ਦਾ।
ਹਾਂ, ਉਹਦੇ ਬਾਰੇ ਦੱਸੋ ਬਾਈ। ਹਾਂਜੀ। ਹਾਂਜੀ। ਹਾਂ, ਵੀ ਉਹਨਾਂ ਨੂੰ।
ਜਿਵੇਂ ਹ- ਇਕੱਲੀ ਵਿਕਟੋਰੀਆ ਨਹੀਂ, ਜਿੰਨੀਆਂ ਵੀ ਸਟੇਟਾਂ ਆਸਟ੍ਰੇਲੀਆ ਦੀਆਂ, ਉਹ ਆਪਦੇ ਪੱਧਰ 'ਤੇ ਉਹਨਾਂ ਨੇ ਕਮਿਸ਼ਨ ਬਣਾਏ ਹੋਏ ਆ ਵੀ ਉਹਨਾਂ ਦੇ ਜਿਹੜੇ ਉੱਦਾਂ ਦੇ ਉੱਦ ਜਿਹੜੇ ਇਸ 'ਚ ਆ ਰਹੇ ਆ ਅਤੇ ਉਹ ਉਹਨਾਂ ਸਕੂਲਾਂ ਵਿੱਚ ਸੇਫ ਪੜ੍ਹ ਸਕਣ, ਵੀ ਉਹਨਾਂ ਨੂੰ ਕੁਛ ਨਾ ਕਹਿਣ, ਵੀ ਉਹਨਾਂ ਨੂੰ ਸਪੋਰਟ ਕਰ ਰਹੀ ਆ ਜਿਵੇਂ ਗੌਰਮੈਂਟ ਬੈਕ ਐਂਡ ਦੇ ਉੱਤੇ।
ਹਾਂਜੀ। ਹੂੰ ਹੂੰ। ਹਾਂਜੀ। ਹੂੰ। ਹੂੰ ਹੂੰ ਹੂੰ।
ਅਤੇ ਈਵਨ ਜਿਹੜੀ ਇਹਨਾਂ ਦੀ ਪੁਰਾਣੀ ਸਟੱਡੀਜ਼ ਦੇਖ ਲਾ, ਆਸਟ੍ਰੇਲੀਆ 'ਚ ਨਾਈਨਟੀਨ ਸੈਵਨਟੀ ਸਿਕਸ ਦੇ ਵਿੱਚ ਇੱਕ ਟੀਚਰ ਸੀਗਾ, ਉਹਨੂੰ ਸਕੂਲ 'ਚੋਂ ਕੱਢਤਾ ਸੀ, ਵਿਕਟੋਰੀਆ ਦੇ ਵਿੱਚ ਸੀਗਾ, ਉਹਦਾ ਨਾਂ ਸੀ ਵੀਰ, ਪਤਾ ਨਹੀਂ ਮੈਂ ਉਹਦਾ ਨਾਂ ਭੁੱਲ ਗਿਆ, ਕਿ ਉਹ ਗੇ ਸੀਗਾ, ਵੀ ਉਹਨੂੰ ਪੜ੍ਹਾਉਣ ਦੀ ਵੀ ਅਸੈਪਟੈਂਸ ਨਹੀਂ ਸੀਗੀ ਕਿਸੇ ਟਾਈਮ 'ਤੇ।
ਹਾਂਜੀ। ਹਾਂਜੀ। ਓਕੇ। ਨਹੀਂ।
ਜਦੋਂ ਜ਼ਿਆਦਾ ਕਹਿੰਦਾ ਉਦੋਂ ਇਹਨਾਂ ਦਾ ਜ਼ਿਆਦਾ ਲੋਕ ਰਿਲੀਜੀਅਸ ਸੀਗੇ ਜਾਂ ਲੋਕ ਜ਼ਿਆਦਾ ਸੋਚਦੇ ਸੀਗੇ ਵੀ ਇਹ ਚੀਜ਼ ਨਹੀਂ ਹੋ ਸਕਦੀ, ਵੀ ਅੱਜ ਇਹ ਚੀਜ਼ਾਂ ਕਾਮਨ ਹੋ ਚੁੱਕੀਆਂ ਵਾ।
ਹਾਂ। ਹੂੰ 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 ਹੂੰ। ਕਾਮਨ ਕਰਤੀਆਂ ਉਹਨਾਂ ਨੇ ਆਪ ਹੀ ਵੀ ਉਸ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ, ਹਨਾ।
ਹਾਂ ਹਾਂ,
ਤੇ ਹੁਣ ਜੇ ਆਪਾਂ ਪੰਜਾਬ ਦੇ ਉਹਦੇ ਤੋਂ ਆ ਜਾਈਏ ਤਾਂ ਉੱਥੇ।
ਇਹ ਚੀਜ਼ ਯਾਰ ਪੰਜਾਬ 'ਚ ਨਹੀਂ ਅਮਰਤ, ਸਾਰੇ ਦੁਨੀਆ 'ਚ ਪਹੁੰਚਣੀ ਆ ਇਹ, ਹੈ ਨਾ, ਕਿਉਂਕਿ ਇਹ ਮੁੱਦਾ ਹੀ ਇੱਦਾਂ ਦਾ ਵਾ।
ਹਾਂਜੀ। ਹਾਂਜੀ। ਹਾਂਜੀ।
ਆਪਣੇ ਵਾਲੇ ਤਾਂ ਕਾਪੀ ਕਰਦੇ ਇਹੋ ਜਿਹੀਆਂ ਚੀਜ਼ਾਂ ਨੂੰ, ਹੈ ਨਾ, ਵੀ ਇਹ ਵੀ ਕਿਵੇਂ ਇੱਦਾਂ ਦੇ ਮੁੱਦੇ ਆਪਣੇ ਤੈਨੂੰ ਪਤਾ ਵੋਟਾਂ ਤੋਂ ਪਹਿਲਾਂ ਕੁਛ ਨਾ ਕੁਛ ਐਂ ਕਰਾਤਾ, ਐਂ ਕਰਾਤਾ।
ਹੂੰ ਹੂੰ ਹੂੰ। ਸਹੀ ਹੈ ਜੀ।
ਉਹਨਾਂ ਨੂੰ ਆਪਣਾ ਇੰਡੀਆ ਦੀ ਬਹੁਤ ਜ਼ਿਆਦਾ ਵੱਡੀ ਪਾਪੂਲੇਸ਼ਨ ਆ, ਉਹਨਾਂ ਨੂੰ ਕਿਵੇਂ ਕਨਫਿਊਜ਼ ਕਰਨਾ, ਇਹ ਜਿਹੀਆਂ ਚੀਜ਼ਾਂ ਇੰਟਰਨੈਟ ਰਾਹੀਂ ਪਹੁੰਚ ਜਾਂਦੀਆਂ ਵਾ, ਹੈ ਨਾ।
ਹੂੰ ਹੂੰ। ਪਹੁੰਚਦੀਆਂ ਨੇ, ਹਾਂਜੀ ਹਾਂ।
ਅਤੇ ਜਿਹੜੇ ਕਰੈਕਟਰ ਤੂੰ ਆਪ ਦੇਖ ਲੈ, ਨੈਟਫਲਿਕਸ 'ਤੇ ਦੇਖ ਲੈ ਜਾਂ ਫਿਲਮਾਂ 'ਚ ਦੇਖ ਲੈ, ਇਹੋ ਜਿਹੇ ਕਰੈਕਟਰਾਂ ਦੀ ਤੂੰ ਦੇਖ ਲੈ, ਕੋਈ ਫਿਲਮ ਚੱਕ ਲਈ ਹੁਣ ਦੂਜੀ ਤੀਜੀ ਫਿਲਮ 'ਚ ਕਰੈਕਟਰ ਆਮ ਜਿਹਾ ਹੋਣ ਲਾ ਤਾ, ਹੈ ਨਾ, ਨੋਰਮਲ ਕਰਨ ਲੱਗ ਗਏ ਨਾ, ਵੀ ਉਹ ਆਪਣੇ ਮਾਇੰਡ ਨੂੰ ਅਸੈਪਟ ਕਰਾਉਣ ਲੱਗ ਗਏ।
ਹੂੰ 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 ਹੂੰ। ਇਹ ਪਾ ਤੇ ਨੋਰਮਲ ਕਰਤਾ, ਹਾਂਜੀ ਹਾਂ। ਹੂੰ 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 ਹੂੰ।
ਚਾਹੇ ਆਪਾਂ ਉਹਨੂੰ ਹਾਸੇ ਲਈ ਦੇਖ ਲਈਏ, ਆਪਣੀ ਆਪਣੀ ਮਾਨਸਿਕਤਾ ਇੰਨੀ ਮਾੜੀ ਹੋ ਗਈ ਹੈ ਨਾ, ਇੱਕ ਆਪਾਂ ਐਂਟਰਟੇਨਮੈਂਟ ਬਹੁਤ ਭਾਲਣ ਲੱਗ ਗਏ ਆ, ਜਿਹੜੀ ਕਿ ਆਪਣੇ ਲਈ ਬਹੁਤ ਮਾੜੀ ਗੱਲ ਆ।
ਹੂੰ ਹੂੰ ਹੂੰ। ਹੂੰ ਹੂੰ। ਮਾੜੀ ਗੱਲ।
ਹਰੇਕ ਚੀਜ਼ 'ਚੋਂ ਇੰਟਰਨੈਟ 'ਤੇ ਸਵਾਦ, ਜੇ ਆਪਾਂ ਸਵਾਦ ਹੀ ਨਾ ਦੇਖੀਏ ਐਂਟਰਟੇਨਮੈਂਟ 'ਤੇ ਸਵਾਦ, ਉਹਦੇ ਬੈਡ ਇਫੈਕਟ ਆ ਜਿਹੜੇ ਉਹ ਆਪਾਂ ਨੂੰ ਗਾਂਹ ਜਾ ਕੇ ਤੰਗ ਕਰਨਗੇ, ਜਿਵੇਂ ਹੁਣ ਆਪਣੇ ਜਵਾਕਾਂ ਰਾਹੀਂ ਜਾਂ ਹੋਰ ਜਿਹੜੀਆਂ ਚੀਜ਼ਾਂ ਆਪਾਂ ਨੂੰ ਧੱਕੇ ਨਾਲ ਥੋਪੀਆਂ ਜਾ ਰਹੀਆਂ।
ਉਹਦਾ ਬੈਡ ਇਫੈਕਟ ਵੀ ਦੇਖੋ, ਹਨਾ। ਹੂੰ ਹੂੰ ਹੂੰ। ਹੂੰ।
ਇਹ ਚੀਜ਼ ਹੈ ਨਹੀਂ ਗੀ ਜਿਹੜੀ ਚੀਜ਼ ਉਹੀ ਬਿਨਾਂ ਗੱਲੋਂ ਬਣਾਈ ਜਾਂਦੀ ਆ, ਜਿਵੇਂ ਆਹ ਜਿਹੜੇ ਵੱਡੇ ਜਿਹੜੇ ਬਣਾਉਂਦੇ ਆ, ਜਿਹੜੇ ਵੀ ਬੈਕ ਐਂਡ 'ਤੇ ਬੈਠੇ ਆ ਲੋਕ।
ਸਹੀ। ਹਾਂਜੀ ਹਾਂ। ਹਾਂਜੀ ਹਾਂ ਹਾਂ ਹਾਂ। ਨਹੀਂ ਨਹੀਂ, ਉਹੀ ਆ ਬਾਈ, ਆਪਾਂ ਹੁਣ ਜੇ ਮੰਨ ਲਓ ਇੰਡੀਵਿਜੂਅਲ ਤੌਰ ਤੇ ਗੱਲ ਕਰੀਏ ਵੀ ਆਪਾਂ ਇਹਦੇ ਲਈ ਕੀ ਕਰ ਸਕਦੇ ਹਾਂ, ਵੀ ਆਪਾਂ ਉਹੀ ਗੱਲ ਵੀ ਸਾਰਾ ਦੇਖ ਕੇ ਚੱਲਣਾ ਪੈਣਾ ਨਾ, ਉਹਦੇ ਤੇ ਉਹਦੇ ਤੇ ਗੱਲ ਕਰਦੇ ਹਾਂ।
ਯਾਰ ਦੇਖ ਕੇ ਹੁਣ ਹੁਣ ਸਤਰਕ ਰਹਿ ਕੇ ਆਉਣ ਵਾਲਾ ਟਾਈਮ ਆ, ਹੁਣ ਐਂ ਨਹੀਂ ਹੈਗਾ ਵੀ ਆਪਾਂ ਕੰਮ ਕਰੀ ਜਾਈਏ, ਜੇ ਜਵਾਕ ਸਕੂਲ ਚਲੇ ਗਏ, ਚਾਹੇ ਇੱਥੇ ਆ ਚਾਹੇ ਉੱਥੇ ਆ, ਵੀ ਆਪਣਾ ਮਕਸਦ ਆ ਵੀ ਆਪਾਂ ਜਿਵੇਂ ਆਪਣੇ ਡੈਡੀ ਹੁਣਾਂ ਦਾ ਟਾਈਮ ਲੰਘ ਗਿਆ, ਉਹ ਇੱਕ ਵਧੀਆ ਟਾਈਮ ਸੀ।
ਹੂੰ ਹੂੰ। ਹੂੰ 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 ਹੂੰ
ਕਲਯੁੱਗ ਉਦੋਂ ਇੰਨਾ ਭਾਰੀ ਨਹੀਂ ਸੀ ਜਿੰਨਾ ਅੱਜ ਆ।
ਸਹੀ ਹੈ ਜੀ, ਹਾਂ।
ਜਿੰਨੇ ਕੁ ਜੇ ਕਹਿ ਦਈਏ ਆਪਾਂ ਆਪਦੇ ਪੇਰੈਂਟਸ ਨਾਲ ਬਹਿ ਕੇ ਕਹਿੰਦੇ ਹਾਂ, ਆਪਾਂ ਵੱਧ ਨੌਲੇਜ ਆ ਗਈ ਆਪਣੇ ਕੋਲ, ਇੰਟਰਨੈਟ ਆ ਗਿਆ, ਤਾਂ ਉਨੀ ਕੁ ਵੱਧ ਮੁਸ਼ਕਲਾਂ ਵੀ ਆਪਣੇ ਕੋਲੇ ਆ ਗਈਆਂ, ਹੈ ਨਾ।
ਹੂੰ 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 ਆ ਗਈਆਂ, ਹਾਂ, ਉਦੋਂ ਵੱਧ ਆ ਗਈਆਂ।
ਜੇ ਆਪਾਂ ਹੁਣ ਆਪਾਂ ਬੈਠ ਕੇ ਸੋਚੀਏ ਵੀ ਆਪਾਂ ਚਾਹੁਣਾ ਵਾ ਜਿਉਣਾ ਆਪਣੇ ਮਾਂ ਪਿਓ ਵਾਂਗੂ, ਵੀ ਆਪਾਂ ਨੇ ਮਾਂ ਪਿਓ ਆਪਾਂ ਇੰਨੀ ਇੰਨੀ ਕੇਅਰ ਨਹੀਂ ਕਰਦੇ ਸੀ, ਆਪਾਂ ਫੇਰ ਵੀ ਵਧੀਆ ਪਲ ਗਏ, ਬਟ ਉਦੋਂ ਇੰਨੀ ਇਹ ਚੀਜ਼ਾਂ ਭਾਰੀ ਨਹੀਂ ਸੀ, ਆਲੇ ਦੁਆਲੇ ਇੰਨੀਆਂ ਡਿਸਟਰੈਕਸ਼ਨ ਨਹੀਂ ਸੀਗੀਆਂ ਜਿੰਨੀਆਂ ਅੱਜ ਆ ਗਈਆਂ ਵਾ।
ਹੂੰ ਹੂੰ ਭਾਰੀ ਵੀ ਨਹੀਂ ਸੀ, ਨਹੀਂ ਸੀਗਾ, ਹਾਂਜੀ ਹਾਂ, ਅੱਜ ਆ ਗਈਆਂ, ਹਾਂਜੀ ਹਾਂ।
ਪਰਸਨਲ ਸਟੱਡੀ ਬਹੁਤ ਜ਼ਰੂਰੀ ਆ। ਮਾਂ ਪਿਓ ਹੁਣ ਇਕੱਲਾ ਅੱਜ ਦੇ ਟਾਈਮ 'ਚ ਇੱਕ ਹੋਰ ਚੀਜ਼ ਜਿਹੜੀ ਜ਼ਿਆਦਾ ਇਹ ਚੀਜ਼ ਨੂੰ ਹੋ ਰਹੀ ਆ, ਆਪਾਂ ਆਪਾਂ ਉਲਝੇ ਹੋਏ ਆ, ਮਟੀਰੀਅਲਿਸਟਿਕ।
ਹੂੰ ਹੂੰ ਹਾਂਜੀ।
ਹਰ ਇੱਕ ਬੰਦਾ ਇੱਕ ਵਧੀਆ ਜਵਾਕਾਂ ਨੂੰ ਪਰਵਰਿਸ਼ ਦੇਣੀ ਚਾਹੁੰਦਾ ਵਾ, ਹੈ ਨਾ, ਵੱਡੀ ਵਧੀਆ ਗੱਡੀ, ਵਧੀਆ ਘਰ, ਬਾਹਰਲੇ ਦੇਸ਼ਾਂ 'ਚ ਵੀ, ਇੰਡੀਆ ਪੰਜਾਬ 'ਚ ਵੀ, ਸਾਰੇ ਕਿਤੇ, ਹੈ ਨਾ।
ਹੂੰ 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 ਪੰਜਾਬ 'ਚ ਵੀ, ਹਾਂਜੀ ਹਾਂਜੀ।
ਉਹ ਚੀਜ਼ ਲਈ ਹੁਣ ਓਬਵੀਅਸਲੀ ਤੇਰੇ ਕੋਲ ਟਾਈਮ ਤਾਂ ਉਨਾ ਕੀ ਆ, ਤੈਨੂੰ ਵੱਧ ਐਫਰਟ ਕਰਨੇ ਆ, ਜਾਂ ਤੂੰ ਲੋਨ ਲਏਗਾ ਜਾਂ ਕੁਛ ਹੋਰ ਇੱਦਾਂ ਦਾ ਕੰਮ ਕਰੇਗਾ ਜਿਹੜਾ ਚੀਜ਼ ਤੈਨੂੰ ਮੋੜਨੀ ਆ, ਬੈਕ ਬੈਕ ਕਰਨੀ ਆ।
ਹੂੰ ਹੂੰ ਮੋੜਨੀ ਆ, ਹਾਂਜੀ ਹਾਂ, ਹਾਂਜੀ।
ਜੇ ਤੂੰ ਉਹ ਬੈਕ ਕਰਨੀ ਆ ਤਾਂ ਤੂੰ ਜਵਾਕਾਂ ਤੋਂ ਦੂਰ ਰਹਿ ਜਾ ਕੇ ਕਰੇਂਗਾ, ਘਰੇ ਬਹਿ ਕੇ ਤਾਂ ਪੋਸੀਬਲ ਨਹੀਂ ਹੋਊਗਾ।
ਹਾਂ, ਤੁਹਾਨੂੰ ਆਪਦਾ ਟਾਈਮ ਇਨਵੈਸਟ ਉੱਧਰ ਕਰਨਾ ਪੈਣਾ।
ਹੁਣ ਮਾਂ ਪਿਓ ਦਾ ਟਾਈਮ ਇੱਧਰ ਇਨਵੈਸਟ ਹੋ ਰਿਹਾ ਵਾ, ਜਵਾਕ ਹੈਗੇ ਇੱਕ ਇੱਥੇ ਬੈਠਿਆ, ਹੁਣ ਉਹ ਕਹਿੰਦਾ ਵੀ ਜੇ ਤੁਸੀਂ ਆਪਦੇ ਜਵਾਕ ਨੂੰ ਫੋਨ ਦਿੰਦੇ ਹੋ, ਤੁਸੀਂ ਆਪਦੇ ਜਵਾਕ ਨੂੰ ਵਰਲਡ ਦਾ ਐਕਸੈਸ ਨਹੀਂ ਦਿੰਦੇ, ਤੁਸੀਂ ਵਰਲਡ ਨੂੰ ਐਕਸੈਸ ਦਿੰਦੇ ਹੋ ਆਪਦੇ ਜਵਾਕ ਦਾ, ਵੀ ਉਹਨਾਂ ਨੇ ਤੁਹਾਡੇ ਦਿਮਾਗ ਨੂੰ ਕਿਵੇਂ ਕੰਟਰੋਲ ਕਰਨਾ, ਚਾਹੇ ਉਹ YouTube ਰਾਹੀਂ ਆ, ਕਾਰਟੂਨ ਰਾਹੀਂ ਆ।
ਹੂੰ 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 ਉਹਨਾਂ ਨੇ ਉਹਦਾ ਮਾਈਂਡ ਸੈਟ, ਹਾਂ ਹਾਂ।
ਆਪਾਂ ਨੂੰ ਲੱਗਦਾ ਇਹ ਚੀਜ਼ਾਂ ਜਿਵੇਂ ਬਹੁਤ ਬਰੀਕਲੀ ਆਪਾਂ ਨੂੰ ਦੇਖਣੀਆਂ ਪੈਣੀਆਂ ਵਾ ਵੀ ਉਹ ਚੀਜ਼ਾਂ ਦੇ ਉੱਤੇ ਕਿੰਨੇ ਇਫੈਕਟ ਬੈਡ ਪੈਣਗੇ।
ਹੂੰ ਹੂੰ
ਉਹ ਗੱਲ ਸੀਗੀ ਜਿਵੇਂ ਹੁਣ ਆਪਾਂ ਪਿੱਛੇ ਜੇ ਵੀਡੀਓ ਦੇਖਦੇ ਸੀ ਇੱਕ, ਜਿਵੇਂ ਪੰਜਾਬ 'ਚ ਵੀ ਹੈਗਾ ਇੱਕ ਇੱਦਾਂ ਦਾ ਕਰੈਕਟਰ, ਉਹ ਜ਼ਿਆਦਾ ਹਾਈਲਾਈਟ ਆਈ ਹੋ ਗਿਆ ਲੋਕਾਂ ਨੇ ਤੇਰੇ, ਜਿਵੇਂ ਮੈਂ ਤੈਨੂੰ ਭੇਜਦਾ ਇੰਟਰਨੈਟ 'ਤੇ, ਇੰਸਟਾਗ੍ਰਾਮ 'ਤੇ, ਆਹ ਦੇਖ ਕੀ ਕਰੀ ਜਾਂਦਾ, ਉਹ ਉਹਨੂੰ ਐਂ ਲੱਗਦਾ ਵੀ ਮੇਰੀ ਅਪਰੋਚ ਬਹੁਤ ਆ, ਵੀ ਮੈਨੂੰ ਲੋਕ ਐਕਸੈਪਟ ਲਾਈਕ ਕਰਦੇ ਆ ਵੀ ਮੇਰੀਆਂ ਗੱਲਾਂ।
ਹੂੰ ਹਾਂਜੀ। ਹੂੰ ਵੀ ਆਹ ਦੇਖ ਆਹ ਕੀ ਕਰੀ ਜਾਂਦਾ ਨਾ। ਹੂੰ ਮੈਨੂੰ ਲਾਈਕ ਕਰਦੇ ਆ, ਹਾਂ। ਹੂੰ
ਇੱਦਾਂ ਇੱਦਾਂ ਕਰਕੇ ਇਹੋ ਜਿਹੇ ਬੰਦੇ ਇੱਕ ਕਾਲਜ ਦੇ ਵਿੱਚ ਉਹ ਸਪੈਸ਼ਲ ਗੈਸਟ ਗਿਆ ਹੋਇਆ ਸੀ।
ਉਹਨੂੰ ਚੀਫ ਗੈਸਟ ਬੁਲਾਈ ਬੈਠੇ ਆ ਉੱਥੇ, ਹਾਂਜੀ ਹਾਂ।
ਹਾਂ, ਇਹ ਗਲਤੀ ਆ ਮਾਂ ਪਿਓ ਦੀ ਵੀ ਦੇਖਣੀ ਚਾਹੀਦੀ ਆ ਵੀ ਹੁਣ ਆਪਣੇ ਕੋਲ ਆਈਡੀਅਲ ਹੀ ਮੁੱਕ ਗਏ ਯਾਰ, ਵੀ ਕਿਹੋ ਜਿਹੇ ਸਾਡੇ ਜਵਾਕਾਂ ਨੂੰ ਸਕੂਲੇ ਆ ਕੇ ਵੀ ਮੈਂ ਸਕੂਲੇ ਆਪਣੇ ਕੋਈ ਆਪਣੇ ਜਦੋਂ ਚੀਫ ਗੈਸਟ ਆਉਂਦਾ ਸੀ, ਉਹਦੀ ਹੁੰਦਾ ਸੀ ਤੁਲਨਾ ਵੀ ਆਪਾਂ ਇਹਦੇ ਵਰਗੇ ਬਣਨਾ, ਵੀ ਇਹਨੇ ਕੀ ਲਾਈਫ ਅਚੀਵ ਕੀਤਾ, ਇਹਦਾ ਕੀ ਹਾਰਡ ਟਾਈਮ ਸੀ, how he come overcome ਆਉਂਦਾ ਹੈ ਨਾ, ਵੀ ਕਿਹੜੀਆਂ ਮੁਸ਼ਕਲਾਂ ਦੇ ਵਿੱਚ ਦੀ ਲੰਘ ਕੇ ਆਇਆ ਇਹ, ਜਾਂ ਇਹਨੇ ਕੀ ਸਿੱਖਿਆ ਜਾਂ ਕੀ ਦੇਖਿਆ।
ਹਾਂ, ਸਹੀ ਹੈ। ਹਾਂਜੀ। ਹਾਂ, ਅਚੀਵ ਕੀਤਾ ਲਾਈਫ 'ਚ। ਹੂੰ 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 ਸਹੀ ਆ। ਹਾਂ
ਹੁਣ ਜਿਹੜੇ ਬੰਦੇ ਨੇ ਇੱਕ ਸਿਰਫ ਆਪਦਾ ਆਪਦਾ ਜੈਂਡਰ ਚੇਂਜ ਕਰਿਆ, ਉਹ ਜਵਾਕਾਂ ਲਈ ਕੀ ਆਈਡਲ ਆ ਉਹ?
ਹਾਂ
ਵੀ ਮਾਂ ਪਿਓ ਇਕੱਲੇ ਇੱਥੇ ਐਂ ਮਰ ਗਿਆ, ਇੱਥੇ ਆਹ ਲੁੱਟ ਲਿਆ, ਇਕੱਲਾ ਉਹੀ ਨਾ ਸ਼ੇਅਰ ਕਰੀ ਜਾਓ। ਤੁਹਾਡੇ ਜਵਾਕ ਸਕੂਲ ਦੇ ਵਿੱਚ ਕੌਣ ਆ ਰਿਹਾ, ਕਿਉਂਕਿ ਜੇ ਇੱਥੇ ਸੋਸ਼ਲ ਮੀਡੀਆ 'ਤੇ ਆਇਆ ਦੇਖਿਆ ਤਾਂ ਉਹਨਾਂ ਨੇ ਵੀ ਹੋਣਗੀਆਂ।
ਉਹਨਾਂ ਨੇ ਵੀ
ਤੁਸੀਂ ਜਵਾਕਾਂ ਨੂੰ ਜੇ ਪੜ੍ਹਾ ਰਹੇ ਹੋ, ਤੁਸੀਂ ਤੁਹਾਡੇ ਸਕੂਲ ਵਾਲੇ ਅਹਿਸਾਨ ਨਹੀਂ ਕਰ ਰਹੇ, ਤੁਸੀਂ ਉਹਨਾਂ ਨੂੰ ਫੀਸ ਪੇ ਕਰ ਰਹੇ ਹੋ, ਤੁਹਾਡਾ ਹੱਕ ਆ ਇਹ ਗੱਲ 'ਤੇ ਜਾ ਕੇ ਉੱਥੇ ਫਿੰਗਰ ਚੱਕਣ ਦਾ ਬਈ ਆਹ ਚੀਜ਼ ਕਾਹਤੋਂ ਹੋ ਰਹੀ ਆ, ਹੈ ਨਾ, ਵੀ ਇਹ ਚੀਜ਼ ਤੁਹਾਡੀ ਅਨਐਕਸੈਪਟੈਂਸ ਚੀਜ਼ਾਂ ਵਾ।
ਹੂੰ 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 ਕੋ ਤੋਂ ਹੋ ਰਹੀ, ਹਾਂਜੀ ਹਾਂ।
ਵਧੀਆ, ਮੈਂ ਨਹੀਂ ਚਾਹੁੰਦਾ ਕੋਈ ਧਾਰਮਿਕ ਲੈ ਕੇ ਆਓ, ਕੋਈ ਬੰਦੇ ਨੇ ਕੋਈ ਵਧੀਆ ਇਨਵੈਂਸ਼ਨ ਕਰੀ ਆ, ਕਿਉਂਕਿ ਸਕੂਲ ਵਾਲੇ ਜਿਹੜੇ ਮਾਇੰਡ ਆ ਹਜੇ ਉਹ ਇਨਵੈਂਟ ਵਧੀਆ ਦਿਮਾਗ ਆ, ਵਧੀਆ ਪਾਸੇ ਲਾਉਣ ਵਾਲੇ ਦਿਮਾਗ ਆ, ਵੀ ਉਹਨਾਂ ਨੂੰ ਕੋਈ ਵਧੀਆ ਕਿਸੇ ਬੰਦੇ ਨੇ ਕੋਈ ਨਵਾਂ ਬਿਜ਼ਨਸ ਤੋਰਿਆ, ਇਹ ਚੀਜ਼ਾਂ ਹੈਗੀਆਂ ਵਾ, ਕੋਈ ਮੁੱਕੇ ਨਹੀਂ ਹੈਗੇ ਇਹੋ ਜਿਹੇ ਕਰੈਕਟਰ ਜਾਂ ਬੰਦੇ, ਵੀ ਉਹਨਾਂ ਨੂੰ ਜਵਾਕਾਂ ਨੂੰ ਰਾਈਟ ਆਈਡਲ ਦਿਖਾਉਣਾ ਇਹ ਮਾਂ ਪਿਓ ਦਾ ਵੀ ਫਰਜ਼ ਆ ਵੀ ਦੇਖਣ ਉਹਨਾਂ ਦੇ ਸਕੂਲ ਕੀ ਪੜ੍ਹਾ ਰਹੇ ਆ।
ਹੂੰ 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 ਉਹ ਤਾਂ ਹਾਂਜੀ, ਹਾਂ। ਹੂੰ ਹਾਂਜੀ ਹਾਂ। ਹੂੰ ਹੂੰ
ਇਹ ਚੀਜ਼ ਬਹੁਤ ਜ਼ਰੂਰੀ ਆ ਪੰਜਾਬ ਪੱਧਰ ਦੇ ਉੱਤੇ ਜਾਂ ਆਪਣੀ ਕਮਿਊਨਿਟੀ ਨੂੰ ਲੈ ਕਿਤੇ ਵੀ ਬੈਠੀ ਆ ਉਹ।
ਕਿਉਂਕਿ ਸਾਡਾ ਇਹ ਗੱਲ ਕਰਨ ਦਾ ਮਕਸਦ ਇਹ ਸੀਗਾ ਵੀ ਜ਼ਰੂਰੀ ਨਹੀਂ ਹੈਗਾ, ਹਾਂ ਠੀਕ ਆ, ਇਹ ਕਾਰਨ ਬਹੁਤ ਵੱਡਾ ਬਣ ਚੱਲਿਆ ਰਿਵਰਸ ਮਾਈਗ੍ਰੇਸ਼ਨ ਦਾ, ਪਰ ਇਹ ਨਹੀਂ ਹੈਗਾ ਵੀ ਤੁਸੀਂ ਇਹ ਵੀ ਦੇਖੋ ਵੀ ਜਿਹੜੇ ਬੰਦੇ ਸੋਚ ਰਹੇ ਆ ਵੀ ਇੱਥੇ ਪਰਮਾਨੈਂਟਲੀ ਰਹਿਣਾ, ਬਾਹਰਲੇ ਦੇਸ਼ਾਂ 'ਚ ਲਾ ਲਓ ਹਨਾ, ਤਾਂ ਉਹਨਾਂ ਨੂੰ ਇਸ ਚੀਜ਼ ਨੂੰ ਬਹੁਤ ਕਲੋਜ਼ਲੀ ਦੇਖਣਾ ਪੈਣਾ ਤੇ ਉਹੀ ਗੱਲ ਵੀ ਉਹ 'ਚ ਪਹਿਲਾਂ ਉਹਦੀ ਸਟੈਪ ਲੈਣੇ ਪੈਣੇ ਆ ਜਦੋਂ ਜਵਾਕ ਛੋਟੇ ਆ ਹਨਾ ਜਾਂ।
ਹਾਂ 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 ਵੀ ਜਦੋਂ ਤੁਹਾਡੇ ਜਵਾਕ ਸਕੂਲ 'ਚ ਪੜ੍ਹਦੇ ਆ, ਉਹ ਕੀ ਪੜ੍ਹਦੇ ਆ, ਉਹ ਕਨਫ- ਇੱਕ ਟਾਈਮ ਦਾ ਫੇਜ਼ ਆਉਂਦਾ ਵਾ ਜਦੋਂ ਆਪਾਂ ਉਹਨਾਂ ਨੂੰ ਇਹ ਚੀਜ਼ਾਂ ਕਲੀਅਰਲੀ ਦੱਸ ਸਕਦੇ ਹਾਂ।
ਹਾਂ। ਹਾਂਜੀ ਹਾਂ। ਹਾਂ।
ਛੋਟੇ ਹੁੰਦੇ ਆ ਜਵਾਕ, ਉਦੋਂ ਉਹਨਾਂ ਨਾਲ ਆਪਾਂ ਇੱਦਾਂ ਦੇ ਸੈਂਸਿਟਿਵ ਮੁੱਦੇ 'ਤੇ ਗੱਲ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਹਾਂਜੀ ਹਾਂ।
ਪਰ ਆਪਣੀ ਕਮਿਊਨਿਟੀ ਦਾ ਡਰੋਬੈਕ ਰਿਹਾ ਵਾ ਕਿ ਆਪਾਂ ਇਹਨੂੰ ਸ਼ਰਮ ਦਾ ਵਿਸ਼ਾ ਬਣਾ ਲਿਆ, ਆਪਾਂ ਖੁੱਲ੍ਹ ਕੇ ਐਕਸਪਲੇਨ ਨਹੀਂ ਕਰਦੇ ਵੀ ਇਹਦਾ ਮਤਲਬ ਕੀ ਆ ਵਰਡ ਐਲ ਜੀ ਬੀ ਟੀ, ਹੈ ਨਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ। ਹੂੰ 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 ਹੂੰ।
ਠੀਕ ਆ, ਇਹਨਾਂ ਲਈ ਇਹ ਜ਼ਿਆਦਾ ਲੋਕ ਫੋਰਵਰਡ ਲੋਕ ਆਪਣੇ ਨਾਲੋਂ, ਪਰ ਆਪਾਂ ਨੂੰ ਇੱਕ ਟਾਈਮ ਦੇ ਉੱਤੇ ਆਪਦੇ ਮਾਂ ਨੂੰ, ਧੀ ਨਾਲ, ਪਿਓ ਨੂੰ, ਪੁੱਤ ਨਾਲ ਇਹ ਬਹਿ ਕੇ ਗੱਲ ਕਰਨੀ ਪੈਣੀ ਆ ਵੀ this is what, ਹੈ ਨਾ, ਵੀ ਹੈਪਨਿੰਗ ਇਹ ਵੀ, ਹੈ ਨਾ, ਆਪਾਂ ਆਪਦਾ ਪਰੇ ਹੋ ਕੇ ਇਹ ਚੀਜ਼ ਤੋਂ ਚੱਲਣਾ ਵਾ।
ਹੂੰ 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 ਹੂੰ। ਹਾਂਜੀ ਹਾਂ, ਨਹੀਂ ਸਹੀ। ਹੂੰ ਹੂੰ। ਹਾਂਜੀ ਹਾਂ।
ਉਹ ਚੀਜ਼ ਲਈ ਮੈਨੂੰ ਲੱਗਦਾ ਇਹੋ ਜਿਹੀਆਂ ਚੀਜ਼ਾਂ ਦਾ ਫੇਰ ਵੀ ਉੱਥੇ ਗੱਲ ਆ ਜਾਂਦੀ ਵੀ ਤੁਹਾਡੇ ਧ- ਧਾਰਮਿਕ ਮੋਰਲਸ ਕਿਹੋ ਜਿਹੇ ਆ, ਹਾਂ, ਹੈ ਨਾ, ਜਿੱਥੇ ਤੁਸੀਂ ਸਟਰੋਂਗ ਹੋ, ਹੈ ਨਾ, ਜੇ ਤੁਹਾਡੇ ਸੂਰਮਿਆਂ ਦੀਆਂ ਗੱਲਾਂ ਜਾਂ ਘਰ 'ਚ ਹੋਣ ਜਾਂ ਜਿਹੜਾ ਕੁਛ ਬੰਦਿਆਂ ਨੇ ਵਧੀਆ ਗੱਲਾਂ ਕੀਤੀਆਂ ਵਾ, ਨਾ ਕਿ ਆਪਾਂ ਹਾਂ ਸਿਰਫ ਵੀ ਵਧੀਆ ਆਈਡਲ ਉਹਨਾਂ ਦੇ ਸਾਹਮਣੇ ਰੱਖਣੇ ਪੈਣੇ ਆ ਜਿਹੜੇ ਉਹਨਾਂ ਨੂੰ ਲੱਗਣ ਜ਼ਿੰਦਗੀ ਦੇ ਵਿੱਚ ਵੀ ਇਹਨਾਂ ਨੇ ਕੁਛ ਕਰਿਆ ਵਾ, ਰੈਦਰ ਦੈਨ ਇੱਕ ਆਹੀ ਕੋਈ ਪ੍ਰਾਪਤੀਆਂ ਨਹੀਂ ਹੈਗੀਆਂ ਵੀ ਆਪਾਂ ਜੈਂਡਰ ਚੇਂਜ ਕਰ ਲਿਆ, ਐਂ ਕਰ ਲਿਆ, ਹੈ ਨਾ, ਵੀ ਕਿਸੇ ਸਿਚੁਏਸ਼ਨ ਤੋਂ ਓਵਰਕਮ ਨਹੀਂ ਹੈਗੇ।
ਵੀ ਤੁਹਾਡੀ ਬੈਕਬੋਨ ਕੀ ਆ, ਹਾਂ ਉੱਥੇ ਗੱਲ ਆ ਜਾਂਦੀ। ਹਾਂਜੀ ਹਾਂ। ਹਾਂਜੀ ਹਾਂ। ਹਾਂ। ਸਾਡਾ ਇਤਿਹਾਸ ਦੁਹਰਾਇਆ ਉਹ ਕੀਤਾ ਜਾਵੇ। ਹੂੰ ਹੂੰ। ਹਾਂਜੀ ਹਾਂ। ਹੂੰ।
ਇਹਨਾਂ ਨੂੰ ਚਾਹੇ ਮਾਂ ਪਿਓ ਸਪੋਰਟ ਚਾਹੁੰਦੇ ਆ, ਪਹਿਲਾਂ ਜੇ ਕੋਈ ਇੱਦਾਂ ਦਾ ਕਰੈਕਟਰ ਆਉਂਦਾ ਵਾ, ਜੇ ਉਹ ਉਹ ਬੈਕ ਟੂ ਨਾਰਮਲ ਵਾਲੇ ਪਾਸੇ ਨੂੰ ਲੈ ਕੇ ਜਾਣਾ ਚਾਹੁੰਦੇ ਆ, ਉਹ ਉਹਦੇ ਲਈ ਕੋਸ਼ਿਸ਼ ਕਰਨੀ ਚਾਹੀਦੀ ਆ ਰੈਦਰ ਦੈਨ ਕਿ ਉਹਨੂੰ ਉੱਧਰ ਹੀ ਧੱਕ ਦੇਣਾ।
ਹੂੰ। ਹਾਂਜੀ। ਕੋਸ਼ਿਸ਼ ਕਰ ਉਹਨੂੰ ਕਹਿਣ ਵੀ ਤੂੰ ਆਈਂ ਚੱਲ, ਹਾਂ ਨਹੀਂ ਨਹੀਂ ਸਹੀ ਆ, ਹਾਂਜੀ ਹਾਂ।
ਹਾਂ, ਨਹੀਂ ਬਾਕੀ ਇਹ ਤਾਂ ਆਪਣੀ ਆਪ ਦੀ ਇੰਨੀ ਕੁ ਸਮਝ ਆ ਵੀ ਇਹ ਲੋੜ ਆ, ਇਹ ਕੰਟਰੀਆਂ ਜਾਂ ਕਮਿਊਨਿਟੀਆਂ ਦੀ ਇਹ ਐਕਸੈਪਟੈਂਸ ਆ, ਇਹਨਾਂ ਨੂੰ ਮੁਬਾਰਕ ਆ।
ਹਾਂਜੀ। ਹਾਂਜੀ ਹਾਂ। ਹਾਂ।
ਇਹ ਆਪਦਾ ਕਹਿ ਦਈਏ ਵੀ ਏ ਤੋਂ ਲੈ ਕੇ ਜ਼ੈਡ ਤੱਕ ਉਹਦੇ ਲਈ ਸਾਰੇ ਐਫਰਟ ਲਾ ਰਹੇ ਆ, ਹਨਾ।
ਹਾਲਾਂਕਿ ਸਾਰੇ ਨਾਲੇ ਆਏ ਆ ਵੀ ਸਾਰੇ ਇਹ ਕਮਿਊਨਿਟੀ ਵੀ ਸਾਰੀ ਖੁਸ਼ ਨਹੀਂ ਹੈਗੀ, ਆਪਾਂ ਦੇਖਦੇ ਹੀ ਆ ਜਿਹੜੀਆਂ ਸੋਗੀ ਸੁੱਗੀ ਬਣੀਆਂ ਨੇ।
ਹਾਂ, ਕਿ ਇਹ ਕਮਿਊਨਿਟੀ ਦੇ ਵਿੱਚ ਜਿਹੜੇ ਫੈਮਲੀਆਂ ਵਾਲੇ ਬੰਦੇ ਆ, ਜਿਨ੍ਹਾਂ ਨੇ ਆਪਣੇ ਵਾਲੀਆਂ ਕਮਿਊਨਿਟੀਆਂ ਨੂੰ ਜਵਾਕਾਂ ਦੇ ਨਾਲ ਪਾਲਿਆ, ਸੈਕਰੀਫਾਈ ਕੀਤਾ, ਇੱਕ ਜਣੇ ਨੇ ਕੰਮ ਕਰਿਆ, ਇੱਕ ਨੇ ਜਵਾਕ ਪਾਲਿਆ, ਉਹੋ ਜਿਹੇ ਬੰਦੇ ਇਟਾਲੀਅਨ ਜਿਹੜੀ ਆ ਕਮਿਊਨਿਟੀ ਆ, ਉਹ ਜ਼ਿਆਦਾਤਰ ਆਪਣਾ ਉਹਨਾਂ ਦਾ ਫੈਮਿਲੀ ਕਲਚਰ ਆਪਣੇ ਵਾਂਗੂ ਆ, ਜਾਂ ਗਰੀਕ ਲਾ ਲਾ, ਹੈ ਨਾ, ਉਹ ਜਿਹੜੇ ਫੈਮਿਲੀ ਕਲਚਰ ਵਾਲੇ ਉਹ ਇਹ ਚੀਜ਼ਾਂ ਐਕਸੈਪਟ ਨਹੀਂ ਕਰਦੇ, ਮੁਸਲਿਮ ਕੰਟਰੀਆਂ ਵੀ ਨਹੀਂ ਐਕਸੈਪਟ ਕਰਦੀਆਂ।
ਹਾਂਜੀ ਹਾਂ। ਹਾਂਜੀ। ਹਾਂਜੀ। ਹੂੰ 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 ਹੂੰ। ਉੱਦਾਂ ਦਾ ਹੀ ਹੁੰਦਾ, ਹਾਂਜੀ ਹਾਂ। ਹਾਂਜੀ ਹਾਂ। ਨਹੀਂ ਕਰਦੇ, ਹਾਂ। ਨਹੀਂ ਕਰਦੀਆਂ, ਹਾਂਜੀ।
ਪਰ ਜਿਹੜੇ ਬੰਦੇ ਹੈਗੇ ਆ ਜਿਨ੍ਹਾਂ ਦਾ ਕੋਈ ਬੇਸ ਨਹੀਂ ਹੈਗਾ, ਜਿਹੜੇ ਟਾਹਣੀ ਨੂੰ ਟੁੱਟੇ ਹੋਏ ਆ ਵੀ ਉੱਡੇ ਫਿਰਦੇ ਆ ਬਸ ਹਵਾਈ ਇੱਧਰ ਨੂੰ ਹਵਾਈ ਉੱਧਰ ਨੂੰ, ਉਹ ਇਹ ਚੀਜ਼ ਨੂੰ ਜ਼ਿਆਦਾ ਐਜ਼ ਏ ਪ੍ਰਾਪਤੀ ਲੈਂਦੇ ਆ, ਹੈ ਨਾ।
ਜਮੀ ਇੰਡੀਵਿਜੂਅਲਿਜ਼ਮ ਆ ਜਿਨ੍ਹਾਂ ਦੀ, ਹਾਂ। ਹੂੰ ਹੂੰ ਹੂੰ।
ਉਹਨਾਂ ਲਈ ਇਹ ਚੀਜ਼ਾਂ ਵਧੀਆ ਉਹਨਾਂ ਨੂੰ ਲੱਗਦੀਆਂ, ਹੈ ਨਾ, they are more than welcome, ਹੈ ਨਾ, ਜਿਵੇਂ ਆਪਦਾ ਇਹ ਚੀਜ਼ ਨੂੰ ਜਿਵੇਂ ਅੱਗੇ ਰੱਖਣ, ਜਿਵੇਂ ਮਰਜ਼ੀ ਰੱਖਣ।
ਹਾਂ।
ਪਰ ਜਿਹੜੀਆਂ ਕਮਿਊਨਿਟੀਆਂ ਦੇ ਪਿੱਛੇ ਵਧੀਆ ਸਟਰੋਂਗ ਬੈਕਬੋਨ ਆ, ਉਹਨਾਂ ਦੇ ਵਧੀਆ ਕਲਚਰ, ਰਿਚ ਕਲਚਰ ਆ, ਉਹਨਾਂ ਨੂੰ ਚਾਹੀਦਾ ਵਾ ਵੀ ਇਹ ਚੀਜ਼ ਨੂੰ ਧਿਆਨ ਨਾਲ ਸੀਰੀਅਸ ਹੋ ਕੇ ਚੱਲਣ ਆਪਦਾ, ਠੀਕ ਆ।
ਹਾਂਜੀ ਹਾਂ। ਹੂੰ।
ਜ਼ਰੂਰੀ ਨਹੀਂ ਹੈਗਾ ਕਿ ਇਹ ਚੀਜ਼ ਇੰਨੀ ਮਜ਼ਬੂਤੀ ਨਾਲ ਲਾਗੂ ਹੋ ਗਈ ਆ ਵੀ ਇਹਨਾਂ ਨੂੰ ਪਿੱਛੇ ਪੈਣਾ, ਇਹਨਾਂ ਦੇ ਪਿੱਛੇ ਵੀ ਉਹ ਇੰਨਾ ਈਜ਼ੀ ਨਹੀਂ ਹੈਗਾ।
ਹਾਂਜੀ ਬਾਈ, ਜ਼ਰੂਰੀ ਆ, ਬਹੁਤ ਜ਼ਰੂਰੀ ਆ, ਹਾਂ ਨਾਲੇ ਉਹ ਵੀ ਸਮੇਂ ਦੀ ਲੋੜ ਬਣ ਜਾਣੀ ਆ ਅੱਗੇ ਜਾ ਕੇ ਉਹ।
ਹਾਂ ਹੂੰ
ਹਾਂਜੀ ਹਾਂ। ਚਲੋ ਨਿਬੇੜੀਏ ਜੀ ਫਿਰ।
ਮੇਰੇ ਇਹੀ ਆਪਣਾ ਦਾ ਮੇਨ ਮਕਸਦ ਸੀਗਾ ਵੀ ਆਪਾਂ ਇਹਦੇ ਫੋਕਸ ਜੀ ਕਰਕੇ ਇਹਦੇ 'ਤੇ ਗੱਲ ਕਰੀਏ ਵੀ ਇਹ ਕਿਤੇ ਵੀ ਆ, ਪੰਜਾਬ 'ਚ ਹੀ ਆਪਾਂ ਬਾਰ-ਬਾਰ ਗੱਲ ਕਰਦੇ ਹਾਂ, ਚਾਹੇ ਜਿੱਥੇ ਵੀ ਆ, ਜੇ ਉੱਥੇ ਵੀ ਇਹ ਚੀਜ਼ਾਂ ਆ ਰਹੀਆਂ ਵਾ ਵੀ ਇਹ ਕਈ ਕੰਪਨੀਆਂ ਇਹਨਾਂ ਨੂੰ ਪ੍ਰਮੋਟ ਕਰਦੀਆਂ ਵਾ।
ਹਾਂਜੀ। ਹੂੰ ਹੂੰ। ਉੱਥੇ ਚਲੋ ਆਏ ਆ ਵੀ ਆਪਣੇ ਕੋਲੇ ਆਪਦਾ ਇਤਿਹਾਸ ਹੈਗਾ, ਆਪਣੇ ਕੋਲੇ ਆਪਦਾ ਸੱਭਿਆਚਾਰ ਹੈਗਾ, ਤਾਂ ਇਹ ਚੀਜ਼ਾਂ ਨੂੰ ਆਪਾਂ ਉੱਥੇ ਈਜ਼ੀਲੀ ਫੇਸ।
ਹਾਂ ਹਾਂ ਇਹ ਵੀ ਕਰੀਏ ਤੇ ਪਰ ਜਿਹੜੇ ਕੁਛ ਜਿਹੜੇ ਆਹ ਫਿਲਮਾਂ ਵਾਲੇ ਕਰੈਕਟਰ ਲੈ ਕੇ ਆ ਰਹੇ ਆ, ਜਦੋਂ ਕੋਈ ਲੈ ਕੇ ਆ ਕੇ ਮੇਰੇ ਵਰਗਾ ਪੋਡਕਾਸਟ 'ਚ ਕੋਈ ਆਉਂਦਾ ਪ੍ਰਮੋਸ਼ਨ ਕਰਾਉਣ, ਮੈਨੂੰ ਐਂ ਹੁੰਦਾ ਮੇਰੇ ਚਾਰ ਵਿਊ ਆ ਜਾਣਗੇ।
ਹਾਂਜੀ ਹਾਂ। ਹੂੰ ਹਾਂ
ਮੈਂ ਆਪਦਾ ਪਰਸਨਲੀ ਸੋਚਿਆ ਉੱਥੇ ਵਿਊ, ਐਂ ਨਹੀਂ ਦੇਖਿਆ ਵੀ ਇਹ ਪੰਜਾਬ ਲਈ ਜਾਂ ਗਾਂਹ ਵਾਲੀ ਫਿਊਚਰ ਲਈ ਕਿੰਨਾ ਮਾੜਾ। ਵੀ ਉਹੋ ਜਿਹੇ ਬੰਦਿਆਂ ਨੂੰ ਸਵਾਲ ਵੀ ਕੀਤੇ ਜਾਣੇ ਚਾਹੀਦੇ ਵੀ ਇਹ ਚੀਜ਼ਾਂ ਸੀਗੀਆਂ, ਪਰ ਇਹ ਇੰਨੀਆਂ ਨਹੀਂ ਸੀਗੀਆਂ ਜਿੰਨੀਆਂ ਇਹਨਾਂ ਨੂੰ ਲੈ ਕੇ ਹਾਈਲੀ ਲੈ ਕੇ ਆ ਰਹੇ ਹੋ ਤੁਸੀਂ ਹੈ ਨਾ ਫਿਲਮ ਚਲਾਉਣ ਵਾਸਤੇ।
ਕੀ ਹਾਂ ਹਾਂਜੀ ਹਾਂ, ਇਕੱਲੀ ਫਿਲਮ ਚਲਾਉਣ ਵਾਸਤੇ ਉਹਨਾਂ ਨੂੰ ਹਾਈਲਾਈਟ ਕਰ ਰਹੇ ਹੋ।
ਹਾਂ, ਐਨੀਵੇ ਚਲੋ ਹੈ ਨਾ, ਜੇ ਕੋਈ ਸਾਡੇ ਤੋਂ ਕੋਈ ਭੁੱਲ ਗਲਤੀ ਹੋ ਗਈ ਉਹਦੇ ਲਈ ਮਾਫੀ, ਤੇ ਜਿਹੜੀ ਚੀਜ਼ ਸਾਤੋਂ ਨਹੀਂ ਕਵਰ ਹੋਈ ਜਾਂ ਕਿਸੇ ਕੋਲ ਸਾਡੇ ਨਾਲੋਂ ਜ਼ਿਆਦਾ ਇਨਫੋਰਮੇਸ਼ਨ ਆ, ਤੁਸੀਂ ਆਪਦੀ ਸ਼ੇਅਰ ਕਰ ਸਕਦੇ ਹੋ।
ਹਾਂਜੀ ਹਾਂ, ਚਲੋ ਇਨਫੋਰਮੇਸ਼ਨ ਹੋਵੇ। ਹਾਂਜੀ ਹਾਂ
ਪਰ ਆਪਾਂ ਇਹ ਰਲ ਮਿਲ ਕੇ ਹੀ ਹੁੰਦਾ ਇਹ ਚੀਜ਼ਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਵਾ, ਹੈ ਨਾ, ਵੀ ਨਾ ਤਾਂ ਇਹ ਸਾਡੇ ਇਕੱਲਿਆਂ ਦਾ ਫਰਜ਼ ਆ, ਇਹ ਸਾਰਿਆਂ ਦਾ ਐਜ਼ ਏ ਕਮਿਊਨਿਟੀ ਫਰਜ਼ ਆ ਵੀ ਆਪਾਂ ਇਹਦੇ ਤੇ ਚੱਲੀਏ, ਸੋਚੀਏ ਵੀ ਇਹ ਗੱਲਾਂ ਕਿੱਥੇ ਤੱਕ ਆਪਾਂ ਨੂੰ ਅਫੈਕਟ ਕਰ ਸਕਦੀਆਂ।
ਹਾਂਜੀ ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਐਨੀਵੇ ਹੈ ਨਾ, ਸਤਿ ਸ਼੍ਰੀ ਅਕਾਲ ਜੀ, thank you.